ਇਸ ਪਾਸੇ ਤਾਂ ਨਾ ਘਰਦਿਆਂ ਨੇ ਸੋਚਿਆ ਸੀ, ਨਾ ਅਸੀਂ ਸੋਚਿਆ ਸੀ। ਸਿਰਫ ਮੇਰੀ ਮਾਂ ਨੂੰ ਲੱਗਦਾ ਹੁੰਦਾ ਸੀਗਾ ਕਿ ਯਾਰ ਜਿਹੜਾ ਕੰਮ ਕਰਦਾ ਕਰ ਲੈਣ ਦਿਓ। ਇਹਦਾ ਮਤਲਬ ਉਹਨੂੰ ਬੜਾ ਪ੍ਰਾਊਡ ਸੀ ਮੇਰੇ ਤੇ ਵੀ ਇਹ ਕੁਛ ਕਰੂਗਾ ਜ਼ਿੰਦਗੀ 'ਚ। ਮੈਂ ਇਹ ਸੋਚਦਾ ਵੀ ਜੇ ਮੈਂ ਇਸ ਪਾਸੇ ਮਾੜਾ ਮੋਟਾ ਮੇਰਾ ਨਾਂ ਨਾ ਬਣਦਾ, ਫਿਰ ਮੇਰੀ ਮਾਂ ਨੂੰ ਸਭ ਤੋਂ ਵੱਧ ਦੁੱਖ ਹੋਣਾ ਸੀਗਾ। ਸਾਡੇ ਵੇਲੇ ਤਾਂ ਇੱਕ ਹੋਰ ਮਸਲਾ ਸੀ ਨਾ, ਉਹ ਕਹਿੰਦੇ ਕੀ ਕਰਦਾ? ਕਹਿੰਦੇ ਵੀ ਨਾਟਕ ਕਰਦਾ, ਕਲਾਕਾਰ ਹੈ। ਕਹਿੰਦੇ ਉਹ ਤਾਂ ਠੀਕ ਹੈ, ਕੰਮ ਕੀ ਕਰਦਾ?
ਹਮ।
ਉਦੋਂ ਇਹਨੂੰ ਕੰਮ ਹੀ ਨਹੀਂ ਸਿੱਖਣਾ ਇਹਦਾ ਨਾ।
ਤੁਸੀਂ ਮਨ 'ਚ ਤਾਂ ਸੋਚ ਲਿਆ ਸੀ ਬਚਪਨ 'ਚ ਕਿ ਮੈਂ ਵੱਡਾ ਹੋ ਕੇ ਮਤਲਬ ਬਣਨਾ ਚਾਹੁੰਦਾ ਆਰਟਿਸਟ, ਐਕਟਰ। ਬਾਅਦ ਵਿੱਚ ਤੁਹਾਨੂੰ ਲੱਗਾ ਨਹੀਂ ਆਪਣੇ ਮਨ ਦੇ ਵਿੱਚ ਕਿ ਮੈਂ ਬਣ ਵੀ ਗਿਆ?
ਬਸ ਉਹੀ ਗੱਲ ਹੋਈ ਜਿਵੇਂ ਮੁਹੰਮਦ ਸਦੀਕ ਸਾਹਿਬ ਸਾਡੇ ਵੱਡੇ ਗਾਇਕ ਨੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਸੀਂ ਸਿੰਗਰ ਬਣ ਗਏ? ਉਹ ਕਹਿੰਦੇ ਯਾਰ ਮੈਂ ਨਾ ਸਾਈਕਲ ਤੇ ਜਾਂਦਾ ਸੀ, ਆਪਣੇ ਪਿੰਡ ਤੋਂ ਮੈਂ ਤੁਰਿਆ ਤੇ ਕਿਸੇ ਅਗਲੇ ਪਿੰਡ ਜਾਣਾ ਸੀ, ਦੋ ਪਿੰਡ ਰਾਹ 'ਚ ਆਉਂਦੇ ਸੀਗੇ। ਜਦੋਂ ਮੈਂ ਇੱਕ ਪਿੰਡ ਲੰਘ ਕੇ ਅਗਲੇ ਪਿੰਡ ਪਹੁੰਚਿਆ ਤਾਂ ਮੈਂ ਨਾ ਸਾਈਕਲ ਰੋਕ ਕੇ ਇੱਕ ਪੈਰ ਥੱਲੇ ਖੜ੍ਹ ਗਿਆ ਕਹਿੰਦੇ। ਤੇ ਮੈਂ ਜਦੋਂ ਖੜ੍ਹਿਆ ਤੇ ਮੈਂ ਸੋਚਿਆ ਵੀ ਜਿਹੜਾ ਗੀਤ 'ਚ ਵੱਜ ਰਿਹਾ ਤਾਂ ਮੇਰਾ ਗੀਤ ਹੈ। ਉਹਦੇ ਰੇਡੀਓ 'ਤੇ ਕਹਿੰਦੇ ਗੀਤ ਲੱਗਿਆ ਹੋਇਆ ਸੀ, ਤੇ ਮੈਂ ਕਹਿੰਦੇ ਉਵੇਂ ਖੜ੍ਹ ਕੇ ਸਾਰਾ ਗੀਤ ਸੁਣਿਆ। ਫਿਰ ਅਗਲੇ ਸਿੰਗਰ ਦਾ ਗੀਤ ਆ ਗਿਆ ਤੇ ਕਹਿੰਦੇ ਮੈਨੂੰ ਉਦੋਂ ਪਤਾ ਲੱਗਿਆ ਵੀ ਮੈਂ ਤਾਂ ਗਾਇਕ ਬਣ ਗਿਆ।
Hello guys, Folk and Beats channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Nancy Arora ਸਵਾਗਤ ਕਰਦੀ ਹਾਂ ਤੇ ਅੱਜ ਸਾਡੇ ਇਸ ਸਟੂਡੀਓ ਦੇ ਵਿੱਚ ਟੀ ਐਂਡ ਟਾਕ ਪ੍ਰੋਗਰਾਮ ਵਿੱਚ ਅਸੀਂ ਸਵਾਗਤ ਕਰਦੇ ਹਾਂ। ਬਹੁਤ ਸਪੈਸ਼ਲ ਗੈਸਟ ਆਏ ਹੋਏ ਆ, ਬੜੀ ਦੂਰੋਂ ਆਏ ਹੋਏ ਆ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਦੇ ਹਾਂ। ਮਲਕੀਤ ਰੌਣੀ ਜੀ, ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਵਾਗਤ ਕਰਦੀ ਹਾਂ ਸਾਡੇ ਇਸ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸਰ, ਜਿੱਦਾਂ ਤੁਸੀਂ ਇਸ ਲਾਈਨ ਦੀ ਸ਼ੁਰੂਆਤ ਕੀਤੀ ਤੇ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਸ ਲਾਈਨ 'ਚ ਆਏ ਸੀ, ਤੁਹਾਨੂੰ ਕੀ ਔਖਾ ਲੱਗਾ ਸੀ?
ਔਖਾ ਤਾਂ ਸਭ ਤੋਂ ਵੱਡੀ ਗੱਲ ਇਹੀ ਸੀਗੀ ਕਿਉਂਕਿ ਸਾਡੇ ਫੈਮਿਲੀ ਮੈਂਬਰ ਚੋਂ ਕੋਈ ਇਸ ਲਾਈਨ 'ਚ ਹੈ ਨਹੀਂ ਸੀ, ਨਾ ਕੋਈ ਰਿਸ਼ਤੇਦਾਰਾਂ ਚੋਂ ਸੀ, ਨਾ ਕੋਈ ਪਿੰਡ ਚੋਂ ਸੀ, ਨਾ ਕੋਈ ਦੋਸਤਾਂ ਮਿੱਤਰਾਂ ਚੋਂ ਸੀ, ਨਾ ਕੋਈ ਬੰਨੇ ਚੰਨੇ ਚੋਂ ਸੀਗਾ। ਸੋ ਇਹ ਸਵਾਲ ਦਾ ਜਵਾਬ ਹੀ ਔਖਾ ਲੱਗਿਆ ਜਿਹੜਾ ਅੱਜ ਤੱਕ ਲੱਭਿਆ ਨਹੀਂ ਹੈ। ਅਤੇ ਘਰ ਦੇ ਜਾਂ ਰਿਸ਼ਤੇਦਾਰ ਸਾਰੇ ਪੁੱਛਦੇ ਸੀ ਵੀ ਇਸ ਲਾਈਨ 'ਚ ਕੋਈ ਬੰਦਾ ਕਾਮਯਾਬ ਹੋਇਆ ਜਿਹੜਾ ਤੂੰ ਇਸ ਲਾਈਨ 'ਚ ਪੰਗਾ ਲਿਆ। ਬਾਕੀ ਸਾਡੇ ਲਈ ਤਾਂ ਰੌਚਕ ਲਾਈਨ ਸੀਗੀ ਇਹ। ਅਸੀਂ ਤਾਂ ਜਦੋਂ ਇਹ ਸੋਚਿਆ ਕਿ ਇਹ ਕੰਮ ਕਰਨਾ ਹੈ ਤਾਂ ਉਦੋਂ ਅਸੀਂ ਆਪਣੀ ਪੂਰੀ ਸੀਰੀਅਸਨੈਸ ਨਾਲ ਇਸ ਪਾਸੇ ਆ ਕੇ ਥੀਏਟਰ ਸ਼ੁਰੂ ਕੀਤਾ।
ਫਿਰ ਜਦੋਂ ਤੁਹਾਡਾ ਨਾਮ ਬਣ ਗਿਆ ਫਿਰ ਜਦੋਂ ਤੁਹਾਡਾ ਨਾਮ ਬਣ ਗਿਆ, ਹੁਣ ਤਾਂ ਅੱਜ ਤੁਹਾਨੂੰ ਹਰ ਇੱਕ ਬੱਚਾ ਬੱਚਾ ਜਾਣਦਾ ਹੈ, ਤੁਸੀਂ ਹਰ ਇੱਕ ਗਾਣੇ ਦੇ ਵਿੱਚ ਵੀ ਹੋ, ਹਰ ਇੱਕ ਫਿਲਮ ਦੇ ਵਿੱਚ ਵੀ ਹੋ ਤੁਸੀਂ, ਤੇ ਬਹੁਤ ਫੇਮਸ ਹੋ ਚੁੱਕਾ ਤੁਹਾਡਾ ਨਾਮ।
ਹਾਂਜੀ, ਨਹੀਂ ਨਹੀਂ ਐਂ ਨਹੀਂ ਨਹੀਂ, ਇਹ ਤੁਹਾਨੂੰ ਲੱਗਦਾ ਜੀ, ਮੈਨੂੰ ਪਤਾ। ਮੈਂ ਜਦੋਂ ਅੱਜ ਆਇਆ ਤੁਹਾਡੇ ਸਟੂਡੀਓ 'ਚ, ਬਾਹਰ ਮੈਂ ਗੇਟ 'ਤੇ ਖੜ੍ਹਾ ਸੀ, ਮੈਨੂੰ ਦੋ ਤਿੰਨ ਬੰਦੇ ਦੇਖ ਕੇ ਲੰਘ ਗਏ, ਕਿਸੇ ਨੇ ਨਹੀਂ ਬੁਲਾਇਆ। ਇਹਦਾ ਮਤਲਬ ਬੱਚਾ ਬੱਚਾ ਹਜੇ ਨਹੀਂ ਜਾਣਦਾ।
ਨਹੀਂ, ਉਹ ਪਤਾ ਕੀ ਗੱਲ ਆ, ਤੁਹਾਡੀ ਕੈਮਰੇ ਦੀ ਲੁੱਕ ਜਿਹੜੀ ਹੈਗੀ ਆ ਉਹ ਡਿਫਰੈਂਟ ਆ ਤੇ ਉਹਨਾਂ ਨੂੰ ਲੱਗਾ ਹੋਣਾ ਕਿ ਸ਼ਾਇਦ ਤੁਹਾਡੀ ਸ਼ਕਲ ਮਿਲਦੀ ਆ, ਪਰ ਉਹਨਾਂ ਨੂੰ ਪਤਾ ਨਹੀਂ ਉਹ ਇੱਕ <laughs> ਉਹਨਾਂ ਨੂੰ ਇਹ ਲੱਗਾ ਹੋਣਾ ਕਿ ਨਹੀਂ, ਇੱਦਾਂ ਨਹੀਂ ਆ ਸਕਦੇ, ਉਹ ਤਾਂ ਦੂਰ ਰਹਿੰਦੇ, ਵੱਡੀ ਸਿਟੀ 'ਚ ਰਹਿੰਦੇ, ਉਹ ਕਿੱਥੇ ਆ ਸਕਦੇ ਫਗਵਾੜੇ ਵਿੱਚ।
ਇਹਦੇ ਲਈ ਮੈਨੂੰ ਕੀ ਕਰਨਾ ਚਾਹੀਦਾ ਵੀ ਲੁੱਕ ਮੇਰੀ ਉਹੀ ਰਹੇ? ਚਲੋ ਇਹ ਵੀ ਹੋ ਸਕਦਾ।
ਇਹ ਵੀ ਸੁਣਿਆ।
ਤੇ ਜਦੋਂ ਤੁਸੀਂ ਇਸ ਲਾਈਨ 'ਚ ਆਏ ਸੀ, ਤੁਹਾਨੂੰ ਜਿੱਦਾਂ ਮਤਲਬ ਫੈਮਿਲੀ ਦੇ ਵਿੱਚੋਂ ਸਪੋਰਟ ਕਿਹਦੀ ਨਹੀਂ ਮਿਲੀ?
ਸਪੋਰਟ ਤਾਂ ਇਸ ਤਰ੍ਹਾਂ ਜੀ ਕਿ ਕਿਉਂਕਿ ਸਾਡੇ ਨਾ ਸਾਡੇ ਸਮਾਜ ਦੀ ਇੱਕ ਸਮੱਸਿਆ ਹੈ, ਸਾਡੇ ਸਮਾਜ ਚਾਹੇ ਮੁੰਡਾ ਚਾਹੇ ਕੁੜੀ ਹੈ, ਫੈਮਿਲੀ ਉਹਨੂੰ ਇਹੀ ਸੋਚ ਕੇ ਪੜ੍ਹਾਉਂਦੀ ਹੈ।
ਹੂੰ
ਇੱਕ ਡਾਇਲੋਗ ਤੁਸੀਂ ਹਮੇਸ਼ਾ ਸੁਣਿਆ ਹੋਊਗਾ, ਆਪਾਂ ਸਾਰੇ ਹੀ ਸੁਣਦੇ ਹਾਂ ਲਗਭਗ ਬੰਦੇ, ਉਹ ਕਹਿੰਦੇ ਪੜ੍ਹ ਲੈ ਤੇਰਾ ਕੁਛ ਬਣ ਜਾਊਗਾ। ਸਾਡੇ ਪੇਰੈਂਟਸ ਸਾਨੂੰ ਇਸ ਲਈ ਪੜ੍ਹਾ ਰਹੇ ਨੇ ਕਿ ਸਾਨੂੰ ਅਖੀਰ ਨੂੰ ਆਫਟਰ ਆਲ ਪੜ੍ਹਨ ਲਿਖਣ ਤੋਂ ਬਾਅਦ ਕੋਈ ਜੋਬ ਮਿਲੇ, ਅਸੀਂ ਕੋਈ ਅਫਸਰ ਬਣੀਏ।
ਹੂੰ
ਸੋ ਇਸ ਕਰਕੇ ਪੜ੍ਹਾਈ ਦਾ ਜਿਹੜਾ ਸੰਬੰਧ ਹੈ ਉਹ ਹੁੰਦਾ ਨੌਲੇਜ ਦੇ ਨਾਲ। ਇਹ ਸਾਨੂੰ ਵੀ ਆਪ ਬਹੁਤ ਸਾਰੇ ਧੱਕੇ ਖਾਣ ਤੋਂ ਬਾਅਦ ਪਤਾ ਲੱਗਿਆ ਕਿ ਪੜ੍ਹਾਈ ਨੌਲੇਜ ਲਈ ਹੁੰਦੀ ਹੈ, ਪਰ ਮਾਪਿਆਂ ਦੀ ਨਿਗਾਹ 'ਚ ਪੜ੍ਹਾਈ ਅੱਜ ਵੀ ਇਹੀ ਹੈ ਕਿ ਪੜ੍ਹ ਲਿਖ ਕੇ ਅਫਸਰ ਬਣਨਾ ਹੈ। ਸੋ ਹਰ ਪੇਰੈਂਟਸ ਦਾ ਸੁਪਨਾ ਹੁੰਦਾ ਕਿ ਉਹਨਾਂ ਦੇ ਬੱਚੇ ਪੜ੍ਹਨ ਲਿਖਣ ਅਤੇ ਅਫਸਰ ਬਣਨ, ਕਿਸੇ ਉੱਚੇ ਅਹੁਦੇ 'ਤੇ ਪਹੁੰਚਣ। ਇਸ ਪਾਸੇ ਤਾਂ ਨਾ ਘਰਦਿਆਂ ਨੇ ਸੋਚਿਆ ਸੀ, ਨਾ ਅਸੀਂ ਸੋਚਿਆ ਸੀ। ਸਿਰਫ ਮੇਰੀ ਮਾਂ ਨੂੰ ਲੱਗਦਾ ਹੁੰਦਾ ਸੀਗਾ ਕਿ ਯਾਰ ਜਿਹੜਾ ਕੰਮ ਕਰਦਾ ਕਰ ਲੈਣ ਦਿਓ। ਇਹਦਾ ਮਤਲਬ ਉਹਨੂੰ ਬੜਾ ਪ੍ਰਾਊਡ ਸੀ ਮੇਰੇ 'ਤੇ ਵੀ ਇਹ ਕੁਛ ਕਰੂਗਾ ਜ਼ਿੰਦਗੀ 'ਚ, ਵੀ ਜੇ ਇਸ ਪਾਸੇ ਪਿਆ ਹੈ, ਉਹਨੂੰ ਹੋ ਸਕਦਾ ਉਹਨੂੰ ਨਾ ਸਮਝ ਹੋਵੇ ਇਸ ਲਾਈਨ ਦੀ, ਵੀ ਜੇ ਇਸ ਪਾਸੇ ਪਿਆ ਤਾਂ ਇਹਦੇ ਨਾਲ ਠੀਕ ਲਾਈਨ ਹੋਊਗੀ ਇਹ।
ਹੂੰ
ਮੈਂ ਇਹ ਸੋਚਦਾ ਵੀ ਜੇ ਮੈਂ ਇਸ ਪਾਸੇ ਮਾੜਾ ਮੋਟਾ ਮੇਰਾ ਨਾਂ ਨਾ ਬਣਦਾ, ਫਿਰ ਮੇਰੀ ਮਾਂ ਨੂੰ ਸਭ ਤੋਂ ਵੱਧ ਦੁੱਖ ਹੋਣਾ ਸੀਗਾ ਵੀ ਮੈਂ ਗਲਤ ਕੰਮ ਦੀ ਸਪੋਰਟ ਕਰਦੀ ਰਹੀ।
ਹੂੰ
ਸੋ ਬਾਕੀ ਫੈਮਿਲੀ ਨੂੰ ਐਂ ਲੱਗਦਾ ਸੀਗਾ ਪਹਿਲਾਂ ਪਹਿਲਾਂ ਤਾਂ ਕਿ ਕੋਈ ਹੋਰ ਕੰਮ ਕਰਨਾ ਚਾਹੀਦਾ ਹੈ, ਪੜ੍ਹ ਲਿਖ ਕੇ ਕੋਈ ਅਫਸਰ ਲੱਗਣਾ ਚਾਹੀਦਾ ਹੈ, ਸੋ ਬੇਸਿਕਲੀ ਸਰਕਾਰੀ ਜੋਬ ਲੱਗਣੀ ਚਾਹੀਦੀ ਹੈ।
ਹੂੰ
ਘਰਦਿਆਂ ਦੀ ਵੀ ਇੱਕ ਲਿਮਟ ਹੁੰਦੀ ਨਾ, ਕੁਛ ਟਾਈਮ ਤੱਕ ਤੁਹਾਨੂੰ ਕੋਈ ਰੋਕਦੇ ਆ, ਉਹਨੂੰ ਲੱਗਦਾ ਵੀ ਇਹ ਤਾਂ ਢੀਠ ਬੰਦਾ, ਇਹਨੇ ਤਾਂ ਰੁਕਣਾ ਹੀ ਨਹੀਂ, ਇਹਦੇ ਜਿੰਨਾ ਮਰਜ਼ੀ ਕਹੀ ਜਾਓ, ਵੀ ਹੁਣ ਜੋ ਕਰਦਾ ਕਰੀ ਜਾਣ।
<laughs>
ਫਿਰ ਹੌਲੀ ਹੌਲੀ ਹੈਬਚੁਅਲ ਹੋ ਜਾਂਦੇ ਨੇ। ਇਹ ਮੇਰੇ ਨਹੀਂ, ਮੈਨੂੰ ਲੱਗਦਾ ਥੀਏਟਰ ਵਾਲੇ ਸਾਰੇ ਬੱਚ ਸਾਡੇ ਜਿਹੜੇ ਹਮ ਉਮਰ ਸੀ ਉਹਨਾਂ ਟਾਈਮਾਂ 'ਚ ਸਾਰਿਆਂ ਨਾਲ ਇੱਦਾਂ ਹੋਇਆ।
ਹੂੰ
ਹੁਣ ਤਾਂ ਟਾਈਮ ਬਦਲ ਗਿਆ, ਹੁਣ ਤਾਂ ਜਿਹੜੇ ਪੇਰੈਂਟਸ ਨੇ ਬੱਚੇ ਨੂੰ ਆਪ ਲੈ ਕੇ ਜਾਂਦੇ ਨੇ, ਤੈਨੂੰ ਤੇਰੀ ਹੌਬੀ ਕਲਾਸਿਸ ਕੀ ਲੱਗਦੀ ਹੈ, ਤੈਨੂੰ ਡਾਂਸ ਸਿਖਾਈਏ, ਤੈਨੂੰ ਸਿੰਗਿੰਗ ਸਿਖਾਈਏ, ਤੁਹਾਨੂੰ ਘੋੜ ਸਵਾਰੀ ਸਿਖਾਈਏ, ਤੁਹਾਨੂੰ ਤੈਰਾਕੀ ਸਿਖਾਈਏ, ਜਿਹੜੀ ਹੌਬੀ ਕਲਾਸਿਸ ਨਾ ਹੁਣ ਪੇਰੈਂਟਸ ਆਪ ਲੈ ਕੇ ਆਉਂਦੇ ਨੇ।
ਹੂੰ
ਉਦੋਂ ਹੌਬੀ ਹੁਬੀ ਕਲਾਸਾਂ ਦਾ ਬਹੁਤਾ ਪੰਗਾ ਨਹੀਂ ਸੀ, ਖਾਸ ਕਰਕੇ ਜਿਹੋ ਜਿਹੇ ਮਾਹੌਲ 'ਚ ਅਸੀਂ ਪਲੇ ਹਾਂ।
ਹੂੰ
ਉੱਥੇ ਤਾਂ ਇਹੀ ਸੀ ਵੀ ਤੁਸੀਂ ਸਕੂਲ ਜਾਣਾ, ਸਕੂਲ ਤੋਂ ਆ ਕੇ ਤੁਸੀਂ ਘਰ ਦਾ ਕੰਮ ਕਰੋ, ਸਵੇਰੇ ਉੱਠ ਕੇ ਫਿਰ ਹੋਮਵਰਕ ਕਰੋ, ਰਾਤ ਨੂੰ ਪੈਣ ਲੱਗੇ ਅਤੇ ਸਵੇਰੇ ਉੱਠ ਕੇ ਫਿਰ ਸਕੂਲ ਜਾਓ।
ਹੂੰ।
ਸਭ ਤੋਂ ਪਹਿਲੀ ਪਸੰਦ ਹੁੰਦੀ ਸੀ ਵੀ ਡਾਕਟਰ ਬਣਨਾ ਜਾਂ ਇੰਜੀਨੀਅਰ ਬਣਨਾ ਲੋਕਾਂ ਦੀ। ਸੋ ਜਿਹੜੇ ਮੈਂ ਤਾਂ ਜਦੋਂ ਪੰਜਵੀਂ ਕਲਾਸ ਪਾਸ ਕੀਤੀ ਨਾ, ਛੇਵੀਂ ਕਲਾਸ 'ਚ ਹੋਇਆ, ਤਾਂ ਮੈਂ ਪਹਿਲੀ ਵਾਰ ਥੀਏਟਰ ਦੇਖਿਆ ਸੀ, ਪਹਿਲੀ ਵਾਰ ਗੁਰਸ਼ਰਨ ਭਾਜੀ ਉਹਨਾਂ ਦਾ ਨਾਟਕ ਦੇਖਿਆ ਅਤੇ ਮੇਰਾ ਤਾਂ ਉਦੋਂ ਹੀ ਗੋਲ ਬਣਿਆ ਕਿ ਮੈਂ ਜ਼ਿੰਦਗੀ 'ਚ ਆਹ ਕੰਮ ਕਰਨਾ ਹੈ, ਮਤਲਬ ਛੇਵੀਂ ਕਲਾਸ 'ਚ।
ਤੁਹਾਡੀ ਕੀ ਸੀ ਉਸ ਟਾਈਮ?
ਪਰ ਜਿਹੜੇ ਪੇਰੈਂਟਸ ਹੁੰਦੇ ਨੇ ਉਹਨੂੰ ਇਹ ਲੱਗਦਾ ਵੀ ਡਾਕਟਰ ਬਣੇ, ਇੰਜੀਨੀਅਰ ਬਣੇ, ਜੇ ਹੋਰ ਕੁਛ ਨਾ ਬਣੇ ਕਲਰਕ ਤਾਂ ਕਿਤੇ ਲੱਗ ਹੀ ਜਾਵੇ, ਬੈਂਕ ਬੂੰਕ 'ਚ ਕਿਤੇ ਲੱਗ ਜਾਵੇ, ਡਾਕਖਾਨੇ 'ਚ ਲੱਗ।
ਹੂੰ ਹੂੰ ਇਸ ਚੀਜ਼ ਨੂੰ ਸਾਰੇ ਇੱਦਾਂ ਮਤਲਬ ਸਮਝਦੇ ਕਿਉਂ ਕਿ ਪਸੰਦ ਨਹੀਂ ਕਰਦੇ?
ਪਸੰਦ ਇਹੀ ਹੈ ਕਿ ਸਾਡੇ ਸਮਾਜ ਦੇ ਵਿੱਚ ਜਦੋਂ ਹੁਣ ਬਹੁਤਾਤ ਆਈ, ਬਹੁਤ ਚੈਨਲ ਆਏ, ਰੇਡੀਓ ਆਏ, ਸਾਰਾ ਕੁਛ ਆ ਗਿਆ ਨਾ, ਹੁਣ ਲੋਕਾਂ ਨੂੰ ਲੱਗਣ ਲੱਗ ਗਿਆ ਹੌਲੀ ਹੌਲੀ ਵੀ ਇਹ ਕੰਮ 'ਚ ਵੀ ਤੁਸੀਂ ਸਰਵਾਈਵ ਕਰ ਸਕਦੇ ਹੋ, ਇਹ ਕੰਮ ਨਾਲ ਵੀ ਤੁਸੀਂ ਜ਼ਿੰਦਗੀ ਗੁਜ਼ਾਰ ਸਕਦੇ ਹੋ।
ਹੂੰ ਹੂੰ ਹੂੰ
ਸੋ ਇਸ ਕਰਕੇ ਹੁਣ ਬ ਹੁਣ ਪੇਰੈਂਟਸ ਨੂੰ ਐਂ ਲੱਗਦਾ ਨਹੀਂ ਹੈ।
ਉਹਨੂੰ ਕਹਿੰਦੇ ਨੇ। ਸਾਡੇ ਵੇਲੇ ਤਾਂ ਇੱਕ ਹੋਰ ਮਸਲਾ ਸੀ ਨਾ, ਉਹ ਕਹਿੰਦੇ ਕੀ ਕਰਦਾ? ਕਹਿੰਦੇ ਵੀ ਨਾਟਕ ਕਰਦਾ, ਕਲਾਕਾਰ ਹੈ। ਕਹਿੰਦੇ ਉਹ ਤਾਂ ਠੀਕ ਹੈ, ਕੰਮ ਕੀ ਕਰਦਾ?
ਹੂੰ
ਉਦੋਂ ਇਹਨੂੰ ਕੰਮ ਹੀ ਨਹੀਂ ਸੀ ਗਿਣਿਆ ਨਾ। ਉਹ ਤਾਂ ਕਹਿੰਦਾ ਠੀਕ ਹੈ ਕਿ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਥੀਏਟਰ ਕਰਦਾ।
ਹੂੰ
ਨਹੀਂ ਤਾਂ ਠੀਕ ਹੈ, ਡਰਾਮੇ ਕਰਦਾ ਹੋਏਗਾ, ਪਰ ਕੰਮ ਕੀ ਕਰਦਾ?
ਉਹਨੂੰ ਕੰਮ ਨਹੀਂ ਸਮਝਦੇ।
ਮਤਲਬ ਉਹ ਕੰਮ 'ਚ ਨਹੀਂ ਸੀ ਗਿਣਿਆ ਜਾਂਦਾ। ਚਲੋ ਹਾਲ ਹੁਣ ਤਾਂ ਫਿਰ ਵੀ ਬਹੁਤ ਫਰਕ ਪੈ ਗਿਆ।
ਹੂੰ ਤੇ ਮੌਕਾ ਕਿਹਨੇ ਦਿੱਤਾ ਤੁਹਾਨੂੰ ਪਹਿਲੀ ਵਾਰ?
ਪਹਿਲੀ ਵਾਰ ਸਟੇਜ ਚੜ੍ਹਨ ਦਾ ਮੌਕਾ ਆਪ ਹੀ ਲਿਆ, ਕਿਸੇ ਨੇ ਦਿੱਤਾ ਨਹੀਂ ਹੈਗਾ। ਉਹ ਅਸੀਂ ਪਿੰਡ ਦੇ ਪੰਜ ਸੱਤ ਬੰਦੇ ਸੀਗੇ, ਮੁੰਡੇ ਮਤਲਬ ਸਕੂਲ ਪੜ੍ਹਨ ਵਾਲੇ, ਅਸੀਂ ਆਪ ਹੀ ਨਾਟਕ ਤਿਆਰ ਕਰ ਲਿਆ ਅਤੇ ਆਪ ਨਾਟਕ ਤਿਆਰ ਕਰਕੇ ਅਸੀਂ ਆਪ ਹੀ ਆਪਣੇ ਪਿੰਡ ਖੇਡਣ ਲੱਗ ਗਏ।
ਹੂੰ ਹੂੰ ਵਾਹ!
ਫਿਰ ਫਿਰ ਨਾਲ ਦੇ ਪਿੰਡ ਨਹੀਂ, ਕਨਸੈਪਟ ਤਾਂ ਸਾਡੇ ਕੋਲੇ ਸਾਡੇ ਸਿਲੇਬਸ ਦੇ ਵਿੱਚ ਇੱਕ ਇਕਾਂਗੀ ਹੁੰਦੀ ਸੀ, ਨਾਟਕ ਸੀਗਾ।
ਆਪ ਹੀ ਤੁਸੀਂ ਕਨਸੈਪਟ ਬਣਾਇਆ। ਹੂੰ ਹੂੰ
ਸੰਤ ਸਿੰਘ ਸੇਖੋਂ ਪੰਜਾਬੀ ਦੇ ਵੱਡੇ ਰਾਈਟਰ ਨੇ, ਉਹਨਾਂ ਦੀ ਇਕਾਂਗੀ ਸੀਗੀ ਦੂਜਾ ਵਿਆਹ, ਉਹ ਸਭ ਤੋਂ ਪਹਿਲਾਂ ਖੇਡੀ ਅਸੀਂ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਜਿਹੜਾ ਮੈਂ ਸਟੇਜ 'ਤੇ ਰੋਲ ਕੀਤਾ, ਉਹ ਇੱਕ ਬੁੱਢੀ ਔਰਤ ਦਾ ਰੋਲ ਕੀਤਾ।
ਤੁਸੀਂ ਕੀਤਾ ਔਰਤ ਦਾ ਰੋਲ?
ਹਾਂਜੀ,
ਇਹ ਵੀ ਬਹੁਤ ਵੱਡੀ ਗੱਲ ਆ ਕਿ ਔਰਤ ਦਾ ਕੋਈ ਰੋਲ ਕਰਨ ਲਈ ਮੰਨਦਾ ਨਹੀਂ ਇੰਨੀ ਜਲਦੀ ਜੈਂਟਸ। ਹੂੰ ਹੂੰ
ਤੁਸੀਂ ਮੰਨਣ ਦੀ ਗੱਲ ਕਰਦੇ ਹੋ, ਉਹਨਾਂ ਚਾਅ ਬਹੁਤ ਸੀਗੀ, ਘਰਦਿਆਂ ਦੇ ਕੱਪੜੇ ਲਿਆ ਕੇ ਬਸ ਆਪ ਹੀ ਰੋਲ ਕੀਤਾ, ਬੁੱਢੀ ਔਰਤ ਨੈਗੇਟਿਵ ਰੋਲ ਕੀਤਾ ਪਹਿਲੀ ਵਾਰ ਜ਼ਿੰਦਗੀ 'ਚ।
ਹੂੰ ਹੂੰ
ਹੁਣ ਜੇ ਮੈਂ ਕਿਸੇ ਦੇ ਇੰਟਰਵਿਊ 'ਚ ਕਹਿ ਦੇਵਾਂ, ਲੋਕ ਕਹਿੰਦੇ ਤੁਹਾਨੂੰ ਕਿਹੋ ਜਿਹੇ ਰੋਲ ਪਸੰਦ ਨੇ, ਮੈਂ ਕਹਿ ਦਿੰਦਾ ਮੈਂ ਹਰ ਤਰ੍ਹਾਂ ਦੇ ਰੋਲ ਕਰਨਾ ਚਾਹੁੰਦਾ, ਮੈਂ ਨੈਗੇਟਿਵ, ਪੋਜ਼ੀਟਿਵ, ਕਮੇਡੀ, ਇਹ ਉਹ ਸਾਰੇ ਰੋਲ ਕਰਨੇ ਆ।
ਹੂੰ
ਉਹ ਕਹਿੰਦੇ ਨਹੀਂ ਨਹੀਂ ਭਾਈ, ਤੁਸੀਂ ਨੈਗੇਟਿਵ ਨਾ ਕਰਿਆ ਕਰੋ, ਤੁਸੀਂ ਤਾਂ ਪੋਜ਼ੀਟਿਵ ਚੰਗੇ ਲੱਗਦੇ ਹੋ।
ਫੇਸ ਦੀ ਕੁਆਲਿਟੀ ਦੇ ਕੋਲ।
ਮਤਲਬ ਹਾਲਾਂਕਿ ਤੁਸੀਂ ਪਰਫੋਰਮ ਕਰ ਰਹੇ ਹੋ ਨਾ, ਕਰੈਕਟਰ ਕਰ ਰਹੇ ਹੋ, ਤਾਂ ਤੁਸੀਂ ਆਮ ਨਿੱਜੀ ਲਾਈਫ ਥੋੜ੍ਹੀ ਜਿਉ ਰਹੇ ਹੋ।
ਹੂੰ ਹੂੰ
ਸੋ ਇਸ ਕਰਕੇ ਪਰ ਲੋਕਾਂ ਨੂੰ ਇਹ ਹੁੰਦਾ ਕਿ ਜਿਹੜੀ ਜੋ ਰੂਪ ਤੁਹਾਨੂੰ ਪਸੰਦ ਕਰਦੇ ਨੇ ਲੋਕ, ਉਵੇਂ ਪਸੰਦ ਕਰਨ ਲੱਗ ਜਾਂਦੇ।
ਹੂੰ
ਕਈ ਵਾਰ ਕਹਿਣਗੇ ਲੋਕ ਕੋਈ ਇੰਸਪੈਕਟਰ ਥਾਣੇਦਾਰ ਦਾ ਰੋਲ ਕਰਨਾ, ਕਹਿੰਦੇ ਫਲਾਣੇ ਬੰਦੇ ਬੁਲਾਓ, ਉਹ ਬਹੁਤ ਸੋਹਣਾ, ਕੋਈ ਵਰਦੀ ਵੀ ਆਪਣੀ ਹੈਗੀ ਹੈ, ਉਹ ਵਧੀਆ ਜੱਚਦਾ।
ਹੂੰ
ਉਹ ਕਹਿੰਦੇ ਨਹੀਂ ਜੀ, ਵਕੀਲ ਦਾ ਰੋਲ ਫਾਰਮ ਵਧੀਆ ਕਰਦਾ। ਪਰ ਜਿਹੜੇ ਬੰਦਾ ਐਕਟਰ ਹੈ, ਉਹਨੂੰ ਵਰਸਟਾਈਲ ਹੋਣਾ ਚਾਹੀਦਾ, ਉਹਨੂੰ ਹਰ ਤਰ੍ਹਾਂ ਦੇ ਰੋਲ ਕਰਨੇ ਚਾਹੀਦੇ, ਉਹਨੂੰ ਕਮੇਡੀ ਵੀ ਕਰਨਾ ਚਾਹੀਦਾ, ਨੈਗੇਟਿਵ, ਪੋਜ਼ੀਟਿਵ ਸਾਰੇ ਰੋਲ ਕਰਨੇ ਚਾਹੀਦੇ।
ਹੂੰ ਕਰਨੇ ਚਾਹੀਦੇ ਆ। ਹੂੰ ਪਰ ਜ਼ਿਆਦਾਤਰ ਤੇ ਦੇਖਿਆ ਤੁਹਾਡੇ ਮਤਲਬ ਇੱਕ ਲਾਈਕ ਟਾਈਪ ਦੇ ਹੁੰਦੇ ਆ, ਜਿੱਦਾਂ ਬਾਪੂ ਦਾ ਰੋਲ ਹੀ ਹੁੰਦਾ ਵਾ, ਉਹ ਵੀ ਉਹ ਹੁੰਦਾ ਵਾ ਕਿ ਪੋਜ਼ਿਟਿਵ ਵਾਲਾ।
ਕੀ ਕਰੀਏ ਜੀ ਹੁਣ, ਦੰਦੇ ਹੀ ਅਗਲੇ ਜਿਹੇ ਰੋਲ ਹੈ।
ਤੁਹਾਡੀ ਫੇਸ ਦੀ ਲੋਕੀ ਇਨੋਸੈਂਟ ਜਿਹੀ ਆ ਨਾ, ਤੁਹਾਨੂੰ ਪਿਓ ਬਾਪੂ ਮਿਲਦਾ ਰੋਲ ਤੇ ਉਹ ਵੀ ਪੋਜ਼ਿਟਿਵ ਹੀ।
ਮੈਂ ਉਹੀ ਤੁਹਾਡੇ ਤੋਂ ਸੁਝਾਅ ਮੰਗਦਾ, ਤੁਸੀਂ ਦੱਸੋ ਵੀ ਮੈਨੂੰ ਕੀ ਕਰਨਾ ਚਾਹੀਦਾ ਵੀ ਲੋਕ ਕਹੇ ਜਦੋਂ ਮੇਰੀ ਇਮੇਜ ਬਦਲੀ ਮਾੜੀ ਜਿਹੀ।
ਪਰ ਨੈਗੇਟਿਵ ਲੋਕੀ ਗਾਲਾਂ ਵੀ ਕੱਢਦੇ ਆ ਨੈਗੇਟਿਵ ਕਰੈਕਟਰ ਨੂੰ, ਫਿਰ ਤੁਹਾਨੂੰ ਇੱਦਾਂ ਲੱਗੇਗਾ ਅੱਛਾ ਕਿ
ਨਹੀਂ ਫਿਰ ਉਹ ਐ ਇੱਦਾਂ ਹੁਣ ਤਾਂ ਸਾਡੀ ਸੁਸਾਇਟੀ 'ਚ ਹਰ ਤਰ੍ਹਾਂ ਦੇ ਲੋਕ ਨੇ, ਉਹ ਕਿਸੇ ਨੂੰ ਤਾਂ ਕਰਨਾ ਹੀ ਪਊਗਾ ਨਾ, ਕੋਈ ਤਾਂ ਨੈਗੇਟਿਵ ਕਰੂਗਾ ਹੀ।
ਹੂੰ
ਪਰ ਉਹੀ ਮੈਂ ਗੱਲ ਕਹਿਣਾ, ਸਾਡੇ ਨਾ ਵਿਊਅਰਸ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਅਸੀਂ ਕੋਈ ਫਿਲਮ ਦੇਖ ਰਹੇ ਹਾਂ, ਅਸੀਂ ਕੋਈ ਨਾਟਕ ਦੇਖ ਰਹੇ ਹਾਂ, ਕੋਈ ਸੀਰੀਅਲ ਦੇਖ ਰਹੇ ਹਾਂ, ਕਿ ਜਿਹੜਾ ਬੰਦਾ ਕਰੈਕਟਰ ਕਰ ਰਿਹਾ ਹੈ, ਐਕਟਿੰਗ ਤਾਂ ਫਿਰ ਉਹੀ ਹੈ ਨਾ ਜੋ ਤੁਸੀਂ ਲਾਈਫ 'ਚ ਨਹੀਂ ਹੋ, ਤੁਸੀਂ ਉਹ ਪਰਦੇ 'ਤੇ ਕਰਕੇ ਦਿਖਾਉਂਦੇ ਹੋ ਵੀ ਆਹ ਮੈਂ ਹੈ ਨਹੀਂ, ਪਰਦੇ ਕਰਕੇ ਦਿਖਾਉਂਦਾ।
ਹੂੰ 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 ਹੂੰ
ਹੁਣ ਜਿਨ੍ਹਾਂ ਲੋਕਾਂ ਨੇ ਨੈਗੇਟਿਵ ਰੋਲ ਕੀਤੇ, ਜਿਵੇਂ ਪ੍ਰੇਮ ਚੋਪੜਾ ਜੀ ਹੋ ਗਏ, ਅਮਰੀਸ਼ ਪੁਰੀ, ਜਿਹਨਾਂ ਨੂੰ ਆਪਾਂ ਦੇਖ ਜਾਣਦੇ ਰਹੇ ਹਾਂ, ਇਹ ਸਾਰੇ ਲੋਕ ਆਮ ਜ਼ਿੰਦਗੀ 'ਚ ਨੈਗੇਟਿਵ ਥੋੜ੍ਹੀ ਸੀਗੇ,
ਹੂੰ ਨਹੀਂ ਨਹੀਂ ਹੂੰ ਤੇ ਜਦੋਂ ਤੁਸੀਂ ਪਹਿਲੀ ਵਾਰ ਕੋਈ ਫਿਲਮ ਜਾਂ ਗਾਣਾ ਪਹਿਲੇ ਕੀ ਕੀਤਾ ਸੀ ਲਾਈਫ 'ਚ?
ਬੜੇ ਪੋਜ਼ੀਟਿਵ ਬੰਦੇ ਵੀ ਹੋਣਗੇ। ਪਹਿਲੇ ਮੈਂ ਫਿਲਮ ਕੀਤੀ ਸੀ ਹਿੰਦੀ, ਉਹ ਫਿਲਮ ਦਾ ਨਾਮ ਸੀ ਇਰਾਦਾ, ਸ਼ਾਇਦ ਮੈਂ ਮੇਰੇ ਕੋਲ ਸ਼ਾਇਦ ਉਹ ਆਈ ਨਹੀਂ ਮਾਰਕੀਟ 'ਚ, ਮੈਂ ਦੇਖੀ ਨਹੀਂ ਹੈਗੀ ਉਹ। ਅਨਿਲ ਕਪੂਰ ਨਾਲ ਫਿਲਮ ਕੀਤੀ ਸੀ ਪਹਿਲੀ।
ਓਕੇ, ਤੇ ਉਦੋਂ ਤੁਹਾਡੀ ਏਜ ਕਿੰਨੀ ਸੀ?
ਉਦੋਂ ਮੇਰੀ ਏਜ ਹੋਊਗੀ ਮੇਰੇ ਖਿਆਲ ਵੀਹ ਇੱਕੀ ਸਾਲ ਦੀ।
ਵੀਹ ਇੱਕੀ ਸਾਲ 'ਚ ਤੁਸੀਂ ਪਹਿਲੀ ਮੂਵੀ ਕੀਤੀ, ਉਹ ਵੀ ਪਹਿਲੀ ਫੀਚਰ ਮੂਵੀ ਕਰ ਲਈ ਨਾ ਹਿੰਦੀ, ਬਹੁਤ ਵੱਡੀ ਗੱਲ ਆ ਇਹ ਵੀ। ਤੇ ਜਦੋਂ ਤੁਸੀਂ ਕੀਤੀ ਫਿਲਮ, ਤੁਹਾਨੂੰ ਐਕਸਾਈਟਮੈਂਟ ਕਿੰਨੀ ਕੁ ਸੀਗੀ ਉਸ ਟਾਈਮ?
ਹਾਂਜੀ, ਉਸ ਤੋਂ ਪਹਿਲਾਂ ਸੀਰੀਅਲ ਵਗੈਰਾ ਕਰ ਲਏ ਸੀਗੇ, ਫਿਰ ਤੁਹਾਨੂੰ ਐਕਸਾਈਟਮੈਂਟ ਜਿਹੜੀ ਤੁਹਾਡੇ ਪਰਦੇ ਦੇਖਣ ਲਈ ਉਹ ਪੂਰੀ ਹੋ ਗਈ ਵੀ ਆਪਣੇ ਤੇ ਪਰਦੇ ਨੂੰ ਦੇਖੀਏ ਕਿਵੇਂ ਹੁੰਦੇ ਆ।
ਹੂੰ
ਪਰ ਅਸਲ 'ਚ ਜਿਹੜੀ ਗੱਲ ਹੈ ਨਾ, ਇਹ ਕਈ ਵਾਰ ਨਾ ਕੁਛ ਐਕਸਪੀਰੀਅੰਸ 'ਚੋਂ ਪਤਾ ਲੱਗਦਾ। ਮੈਨੂੰ ਲੱਗਦਾ ਤੁਹਾਨੂੰ ਇਸ ਗੱਲ ਦੀ ਕਾਹਲ ਨਹੀਂ ਕਰਨੀ ਚਾਹੀਦੀ ਕਿ ਮੈਂ ਆਪਣੇ ਆਪ ਨੂੰ ਸਕਰੀਨ 'ਤੇ ਦੇਖਾਂ।
ਹੂੰ
ਤੁਹਾਨੂੰ ਆਪਣੇ ਆਪ ਨੂੰ ਤਿਆਰ ਰੱਖਣਾ ਚਾਹੀਦਾ, ਕਿਉਂਕਿ ਜ਼ਿੰਦਗੀ ਕਹਿੰਦੇ ਹਰ ਬੰਦੇ ਨੂੰ ਮੌਕਾ ਦਿੰਦੀ ਹੈ।
ਹੂੰ
ਜਦੋਂ ਤੁਹਾਨੂੰ ਮੌਕਾ ਦਿੰਦੀ ਹੈ ਨਾ, ਫਿਰ ਤੁਸੀਂ ਆਪਣਾ ਬੈਸਟ ਕਰਕੇ ਦਿਖਾਓ। ਕਈ ਵਾਰ ਤੁਹਾਡਾ ਜਿਹੜਾ ਕੰਮ ਹੈ, ਕੋਈ ਵੀ ਫੀਲਡ ਦਾ ਕੰਮ ਹੈ, ਤੁਹਾਡਾ ਕੰਮ ਤੀਹ ਪਰਸੈਂਟ 'ਤੇ ਖੜ੍ਹਾ ਹੁੰਦਾ ਅਤੇ ਜ਼ਿੰਦਗੀ ਤੁਹਾਨੂੰ ਮੌਕਾ ਦਿੰਦੀ ਅੱਸੀ ਪਰਸੈਂਟ, ਫਿਰ ਜਿਹੜੇ ਵਿਚਲਾ ਗੈਪ ਆ ਉਹ ਤੁਹਾਨੂੰ ਤੰਗ ਕਰਦਾ।
ਹੂੰ ਹੂੰ ਹੂੰ
ਜੇ ਤੁਹਾਡੀ ਤਿਆਰੀ ਨੱਬੇ ਪਰਸੈਂਟ ਹੈ ਅਤੇ ਤੁਹਾਤੋਂ ਤੁਹਾਨੂੰ ਮੌਕਾ ਮਿਲਿਆ ਪੰਜਾਹ ਪਰਸੈਂਟ, ਤੁਹਾਡੀ ਤਿਆਰੀ ਨੱਬੇ ਪਰਸੈਂਟ ਹੈ, ਫਿਰ ਤੁਹਾਡੀ ਸਟਰਗਲ ਉਸੇ ਦਿਨ ਖਤਮ ਹੋ ਜਾਂਦੀ ਹੈ, ਫਿਰ ਤੁਹਾਨੂੰ ਅੱਗੇ ਸਟਰਗਲ ਕਰਨ ਦੀ ਲੋੜ ਨਹੀਂ ਪੈਂਦੀ।
ਤੁਸੀਂ ਆਪਣੀ ਲਾਈਫ 'ਚ ਕਿੰਨਾ ਕੁ ਸਟਰਗਲ ਕੀਤਾ ਹੋਊਗਾ ਕਿ ਮੁਸੀਬਤਾਂ ਬਹੁਤ ਆਈਆਂ?
ਨਹੀਂ, ਇਹ ਤਾਂ ਮਤਲਬ ਮੈਂ ਕੋਈ ਐਂ ਨਹੀਂ ਵੀ ਮੈਂ ਇਕੱਲੇ ਨੇ ਕੀਤਾ, ਕਿਉਂਕਿ ਜਿਹੜਾ ਬੰਦਾ ਕੋਈ ਨਵੀਂ ਨਵੇਂ ਰਾਹ ਤੁਰਦਾ ਨਾ, ਉਹਨੂੰ ਫਿਰ ਪਤਾ ਨਹੀਂ ਹੁੰਦਾ ਉਸ ਪਾਸੇ ਦਾ, ਤਾਂ ਉਹ ਪਾਸਾ, ਉਹ ਰਸਤਾ ਲੱਭਣ ਲਈ ਲੋਕਾਂ ਨੂੰ ਟੱਕਰਾਂ ਤਾਂ ਮਾਰਨੀਆਂ ਪੈਂਦੀਆਂ।
ਹੂੰ ਹੂੰ
ਮੈਂ ਕਿਹੜਾ ਇਕੱਲੇ ਨੇ, ਸਾਰੇ ਲੋਕਾਂ ਨੇ ਹੀ ਮਾਰੀਆਂ, ਮੇਰੇ ਤੋਂ ਵੱਧ ਵੀ ਲੋਕਾਂ ਨੇ ਮਾਰੀਆਂ ਹੋਣਗੀਆਂ।
ਹੂੰ
ਸੋ ਮੈਂ ਬੰਬੇ ਵੀ ਰਿਹਾ ਦਸ ਗਿਆਰਾਂ ਸਾਲ ਜ਼ਿੰਦਗੀ ਦੇ, ਚੰਡੀਗੜ੍ਹ ਫਿਰ ਨਾਟਕ ਥੀਏਟਰ ਕਰਦੇ ਰਹੇ, ਫਿਰ ਦਿੱਲੀ ਵੀ ਕਰਦੇ ਰਹੇ ਕੁਛ ਟਾਈਮ, ਐਂ ਅਲੱਗ-ਅਲੱਗ ਜਗ੍ਹਾ ਕੰਮ ਕਾਰ ਕਰਨ ਦਾ ਮੌਕਾ ਮਿਲਿਆ, ਹੌਲੀ ਹੌਲੀ ਬਸ ਇੱਥੇ ਪਹੁੰਚ ਗਏ।
ਹੂੰ। ਪਰ ਜਦੋਂ ਤੁਹਾਨੂੰ ਇੱਕ ਟਾਈਮ 'ਤੇ ਮੂਵੀ ਦਾ ਆਫਰ ਆ ਜਾਵੇ, ਫੀਚਰ ਮੂਵੀ, ਇੱਕ ਟਾਈਮ 'ਤੇ ਤੁਹਾਨੂੰ ਥੀਏਟਰ ਦਾ ਹੋਵੇ, ਫਿਰ ਤੁਸੀਂ ਪਹਿਲਾਂ ਕੀ ਸਿਲੈਕਟ ਕਰੋਗੇ ਕਰਨਾ?
ਨਹੀਂ, ਉਹਦੇ ਵਿੱਚ ਪਤਾ ਗੱਲ ਕੀ ਹੈ, ਜਿਹੜਾ ਥੀਏਟਰ ਹੈ ਉਹ ਮੂਵੀ ਨਾਲ ਉਹਦਾ ਕੰਪੈਰੀਜ਼ਨ ਇਸ ਕਰਕੇ ਨਹੀਂ ਕਰ ਸਕਦੇ। ਉਹ ਕਾਰਨ ਇਹ ਹੈ ਕਿਉਂਕਿ ਥੀਏਟਰ ਕਰਨ ਲਈ ਤੁਹਾਨੂੰ ਉਹਦੀ ਰਿਹਰਸਲਸ ਕਰਨੀ ਪਊਗੀ।
ਹੂੰ
ਜਿਹੜੀ ਤੁਸੀਂ ਸ਼ੂਟਿੰਗ ਕਰਨੀ ਹੈ, ਉਹ ਸ਼ੂਟਿੰਗ ਤੁਸੀਂ ਜਾਣਾ, ਸ਼ੂਟਿੰਗ ਕਰਕੇ ਵਾਪਸ ਆ ਜਾਣਾ।
ਹੂੰ
ਸੋ ਉਹਦੇ ਨਾਲ ਐਡਜਸਟ ਹੁੰਦਾ ਹੈ ਕਿ ਜਿਵੇਂ ਤੁਸੀਂ ਰਿਹਰਸਲਸ ਕਰਨੀ ਹੈ, ਬਾਕੀ ਬੰਦੇ ਵੀ ਸ਼ਾਮ ਨੂੰ ਵਿਹਲੇ ਹੁੰਦੇ ਨੇ ਕਿ ਸ਼ਾਮ ਨੂੰ ਤੁਸੀਂ ਰਿਹਰਸਲਸ ਕਰ ਲਈ, ਦਿਨ 'ਚ ਸ਼ੂਟਿੰਗ ਕਰਦੇ ਰਹੇ, ਅਤੇ ਜਿੱਦਣ ਤੁਹਾਡਾ ਸ਼ੋਅ ਹੈ ਉਦੋਂ ਤੁਸੀਂ ਸ਼ੂਟਿੰਗ ਵਾਲਿਆਂ ਨੂੰ ਕਹਿ ਕੇ ਆਫ ਲੈ ਲਿਆ ਕਿ ਜੇ ਤੁਸੀਂ ਮੈਨੂੰ ਅੱਜ ਦਾ ਦਿਨ ਫਰੀ ਦੇ ਸਕਦੇ ਹੋ ਤਾਂ ਮੈਂ ਮੇਰਾ ਸ਼ੋਅ ਮੈਂ ਸ਼ੋਅ ਕਰ ਸਕਦਾ।
ਹੂੰ ਹੂੰ ਹੂੰ
ਸੋ ਇੱਦਾਂ ਐਡਜਸਟ ਹੋ ਜਾਂਦਾ। ਪਰ ਇਹ ਦੋਨਾਂ ਵਿਧਾਵਾਂ 'ਚ ਫਰਕ ਹੈ। ਇਹਦੇ ਲਈ ਤੁਹਾਨੂੰ ਬਹੁਤ ਸਮਾਰਟਨੈਸ ਚਾਹੀਦੀ ਹੈ। ਸਮਾਰਟਨੈਸ ਇਹ ਹੈ ਕਿ ਜਿਹੜਾ ਥੀਏਟਰ ਹੈ ਉਹ ਨਾ, ਉਹਨੂੰ ਲੋਕ ਜਿੰਦਾ ਥੀਏਟਰ ਕਹਿੰਦੇ ਆ ਜਿਵੇਂ ਮਤਲਬ।
ਹੂੰ
ਜਿੰਦਾ ਥੀਏਟਰ ਤੋਂ ਭਾਵ ਹੈ ਕਿ ਤੁਸੀਂ ਸਟੇਜ ਦੇ ਉੱਤੇ ਜਦੋਂ ਪਰਫੋਰਮ ਕਰਦੇ ਹੋ, ਉਹ ਜਿਹੋ ਜਿਹੀ ਤੁਹਾਡੀ ਪਰਫੋਰਮੈਂਸ ਹੈ, ਤੁਹਾਨੂੰ ਉਹਦਾ ਨਾਲ ਦੀ ਨਾਲ ਨਗਦ ਰਿਐਕਟ ਮਿਲਣਾ।
ਹੂੰ
ਜੇ ਚੰਗਾ ਕਰ ਰਹੇ ਹੋ, ਲੋਕਾਂ ਨੇ ਤਾੜੀਆਂ ਮਾਰ ਕੇ ਤੁਹਾਨੂੰ ਐਪਰੀਸ਼ੀਏਟ ਕਰਨਾ, ਜੇ ਤੁਸੀਂ ਮਾੜਾ ਕਰ ਰਹੇ ਹੋ, ਲੋਕਾਂ ਨੇ ਹੂਟਿੰਗ ਕਰਨੀ ਹੈ। ਪਰ ਜਿਹੜਾ ਸਿਨੇਮਾ ਹੈ, ਸਿਨੇਮੇ ਦੇ ਵਿੱਚ ਕੈਮਰਾ ਲੱਗਿਆ ਹੋਇਆ, ਕੈਮਰੇ 'ਚ ਰੀਟੇਕ ਦਾ ਮੌਕਾ ਹੈ, ਤੁਸੀਂ ਇੱਕ ਠੀਕ ਨਹੀਂ ਦੋ ਕਰ ਲਓ, ਦੋ ਨਹੀਂ ਪੰਜ ਕਰ ਲਓ, ਅੱਠ ਕਰ, ਦਸ, ਵੀਹ ਕਰ ਲਓ।
ਹੂੰ
ਸੋ ਸਿਮ ਕੈਮਰਾ ਨੂੰ ਲੋਕ ਜਸਟ ਲਾਈਕ ਚੀਟਿੰਗ ਕਹਿੰਦੇ ਨੇ ਕਿ ਜਦੋਂ ਪਰਫੈਕਟ ਹੋਊਗਾ ਉਦੋਂ ਆਪਾਂ ਬਸ ਕਹਿ ਦਾਂਗੇ ਵੀ ਇਹ ਪਰਫੈਕਟ ਹੈ। ਸੋ ਇਸ ਕਰਕੇ ਕੈਮਰੇ ਤੇ ਥੀਏਟਰ ਦਾ ਇਹ ਫਰਕ ਹੈ। ਪਰ ਕੈਮਰੇ 'ਤੇ ਜਿਵੇਂ ਤੁਹਾਡੇ ਕਲੋਜ਼ ਲੱਗਿਆ ਹੋਇਆ ਅਤੇ ਤੁਸੀਂ ਉਹਦਾ ਰਿਐਕਟ ਨਹੀਂ ਕਰਨਾ ਹੁੰਦਾ, ਸਟੇਜ 'ਤੇ ਤੁਸੀਂ ਆਡੀਅੰਸ ਦੇ ਉੱਤੋਂ ਜਿਹੜਾ ਵੀਹ ਪੱਚੀ ਫੁੱਟ ਦੂਰ ਬੈਠੇ ਹੋ, ਉਹਨਾਂ ਨੂੰ ਥੋੜ੍ਹਾ ਰਿਐਕਟ ਜਿਹੜਾ ਲਾਊਡ ਚਾਹੀਦਾ, ਸੋ ਇਸ ਕਰਕੇ ਤੁਹਾਨੂੰ ਉਹ ਪਤਾ ਹੋਣਾ ਚਾਹੀਦਾ ਟੈਕਨੀਕਲ ਪੁਆਇੰਟ ਜਿਹੜਾ ਵੀ ਜਦੋਂ ਤੁਸੀਂ ਕੈਮਰਾ ਕਰਦੇ ਹੋ, ਫਿਲਮ ਕਰਦੇ ਹੋ, ਮਤਲਬ ਸੀਰੀਅਲ ਥੀਏਟਰ ਕਰਦੇ ਹੋ, ਤਾਂ ਉਹਦੇ ਵਿੱਚ ਤੁਹਾਡਾ ਰਿਐਕਸ਼ਨ ਕੀ ਹੋਣਾ ਚਾਹੀਦਾ, ਅਤੇ ਜਦੋਂ ਤੁਸੀਂ ਸਟੇਜ 'ਤੇ ਸ਼ੋਅ ਕਰਦੇ ਹੋ ਉਹਦੇ ਵਿੱਚ ਰਿਐਕਸ਼ਨ ਕੀ ਹੋਣਾ ਚਾਹੀਦਾ।
ਹੂੰ ਹੂੰ
ਇਹ ਅਲੱਗ-ਅਲੱਗ ਚੀਜ਼ਾਂ ਨੇ ਦੋ।
ਹੂੰ
ਇਹ ਟੈਕਨੀਕਲ ਜਿਹੜੀ ਚੀਜ਼ ਜਿਹਨੂੰ ਆ ਗਈ ਤਾਂ ਉਹ ਬੰਦਾ ਮਤਲਬ ਪਰਫੈਕਟ ਮੰਨਿਆ ਜਾਂਦਾ।
ਤੁਸੀਂ ਜ਼ਿਆਦਾ ਇੰਜੋਏ ਕਿਹਨੂੰ ਕਰਦੇ ਆ, ਥੀਏਟਰ ਨੂੰ ਜਾਂ ਫਿਰ ਸ਼ੂਟ ਕਰਦੇ ਕਰਦੇ ਐਕਟਿੰਗ ਨੂੰ?
ਮੈਂ ਦੋਨਾਂ ਚੀਜ਼ਾਂ ਨੂੰ ਇੰਜੋਏ ਕਰਦਾ, ਪਰ ਜਿਹੜੀ ਮੇਰੀ ਅੱਜ ਵੀ ਪਹਿਲੀ ਪਸੰਦ ਉਹ ਥੀਏਟਰ ਹੀ ਹੈ।
ਥੀਏਟਰ ਨੂੰ ਪਸੰਦ ਕਰਦੇ ਕਿਉਂਕਿ ਸ਼ੁਰੂਆਤ ਹੀ ਤੁਹਾਡੀ।
ਇੰਜੋਏ ਮੈਂ ਬਹੁਤ ਕਰਦਾ, ਮੈਂ ਸ਼ੂਟਿੰਗ ਬਹੁਤ ਇੰਜੋਏ ਕਰਦਾ। ਉਹਦਾ ਕਾਰਨ ਇਹ ਹੈ ਕਿਉਂਕਿ ਨਾ ਹੁਣ ਹੌਲੀ ਹੌਲੀ ਆ ਕੇ ਜ਼ਿੰਦਗੀ ਸਮਝ ਲੱਗਣ ਲੱਗੀ ਹੈ। ਤੁਹਾਡੇ ਕੋਲ ਜਿਹੜਾ ਅੱਜ ਦਿਨ ਚੜ੍ਹਿਆ, ਇਹ ਦਿਨ ਤੁਹਾਡੀ ਜ਼ਿੰਦਗੀ ਦੁਬਾਰਾ ਨਹੀਂ ਆਉਣਾ।
ਹੂੰ ਹੂੰ
ਆਪਾਂ ਜਿਹੜੀ ਤਰੀਕ, ਜਿਹੜੇ ਸੰਨ 'ਚ ਅੱਜ ਬੈਠੇ ਆ ਨਾ, ਆਪਾਂ ਹੋਰ ਹੋ ਸਕਦਾ ਆਪਣੀ ਦੋਸਤੀ ਹੋਰ ਗੂੜ੍ਹੀ ਹੋ ਜਾਵੇ, ਆਪਾਂ ਚਾਰ ਦਿਨ ਬਾਅਦ ਫਿਰ ਮਿਲੀਏ, ਅੱਠ ਦਿਨ ਬਾਅਦ ਫਿਰ ਮਿਲੀਏ, ਪਰ ਇਹ ਦਿਨ ਮੁੜ ਕੇ ਤਾਂ ਨਹੀਂ ਆਉਣਾ ਹੈਗਾ।
ਹੂੰ ਹੂੰ
ਇਸ ਕਰਕੇ ਸਾਨੂੰ ਵੀ ਹੁਣ ਸਮਝ ਲੱਗੀ ਇਸ ਗੱਲ ਦੀ, ਜਿਹੜੇ ਸਿਆਣੇ ਲੋਕ ਕਿਹਾ ਕਰਦੇ ਸੀ ਨਾ, ਜਿਹਨਾਂ ਦੀ ਜ਼ਿੰਦਗੀ ਦੇ ਤਜਰਬੇ ਸੀ ਇਹਨਾਂ ਕੋਲ ਬਹੁਤ ਸਾਰੇ, ਉਹ ਕਹਿੰਦੇ ਤੁਸੀਂ ਹਰ ਦਿਨ ਇੰਜੋਏ ਕਰੋ, ਹਰ ਪਲ ਇੰਜੋਏ ਕਰੋ।
ਹੂੰ ਹੂੰ
ਇਸ ਕਰਕੇ ਮੈਨੂੰ ਵੀ ਹੁਣ ਕਲੀਅਰ ਹੋਈਆਂ ਗੱਲਾਂ ਇਹ, ਕਿਉਂਕਿ ਜ਼ਿੰਦਗੀ ਬਹੁਤ ਨੱਠ ਪੈ ਕੇ ਉਧਰ ਨੂੰ ਭੱਜੇ ਚਲੇ ਗਏ, ਉਧਰ ਨੂੰ ਭੱਜੇ ਚਲੇ ਗਏ। ਜ਼ਿੰਦਗੀ ਇੰਜੋਏ ਕਰਨ ਦਾ ਨਾਂ ਹੈ, ਜ਼ਿੰਦਗੀ ਮਾਣਨ ਦਾ ਨਾਂ ਹੈ, ਜ਼ਿੰਦਗੀ ਕੱਟਣ ਜਾਂ ਘੜੀਸਣ ਦਾ ਨਾਂ ਨਹੀਂ ਹੈ।
ਹੂੰ
ਸੋ ਇਸ ਕਰਕੇ ਜਦੋਂ ਤੁਸੀਂ ਸ਼ੂਟਿੰਗ ਜਾਂਦੇ ਹੋ, ਤੁਹਾਨੂੰ ਉੱਥੇ ਵੀ ਇੰਜੋਏ ਕਰਨਾ ਚਾਹੀਦਾ। ਮੈਂ ਤਾਂ ਹੁਣ ਵੀ ਐਂ ਕਰਦਾ, ਹੁਣ ਪਤਾ ਲੱਗਿਆ ਕਈ ਵਾਰ ਨਵੇਂ ਬੱਚੇ ਆਏ ਆ ਕੋਈ ਜਾਂ ਪੁਰਾਣੇ ਬੰਦੇ ਆ, ਉਹਨਾਂ ਕੇ ਵੀ ਪੁਰਾਣੇ ਕੇ ਵੀ ਇੰਜੋਏ ਕਰਦੇ, ਪੁਰਾਣੇ ਤਾਂ ਤੁਹਾਨੂੰ ਜਾਣਦੇ ਹੁੰਦੇ ਨੇ, ਨਵੇਂ ਬੰਦਿਆਂ ਨੂੰ ਵੀ ਆਪਣੀ ਇੰਟਰੋਡਕਸ਼ਨ ਦੇ ਕੇ ਵੀ ਆਓ ਬੈਠੀਏ ਆਪਾਂ ਗੱਲਾਂ ਬਾਤਾਂ ਕਰੀਏ, ਵਿਹਲੇ ਹੁੰਦੇ ਆ, ਸ਼ੂਟਿੰਗ 'ਤੇ ਉੱਥੇ ਵੀ ਇੰਜੋਏ ਕਰੀਦਾ।
ਹੂੰ ਹੂੰ
ਸੋ ਇਸ ਕਰਕੇ ਤੁਹਾਡੇ ਨਾਲ ਵੀ ਸ਼ੂਟਿੰਗ ਕੀਤੀ, ਤੁਹਾਨੂੰ ਪਤਾ ਹੀ ਹੈ ਜੀ। ਸੋ ਪਰ ਜਿਹੜਾ ਤੁਸੀਂ ਜਦੋਂ ਜ਼ਿਆਦਾ ਪਾਸੇ ਖਿਲਰੇ ਹੁੰਦੇ ਹੋ, ਤੁਹਾਨੂੰ ਉਹ ਨਾ ਟੈਨਸ਼ਨ ਤਾਂ ਕ੍ਰੀਏਟ ਹੁੰਦੀ ਹੈ, ਕਿਉਂਕਿ ਤੁਸੀਂ ਤੁਹਾਨੂੰ ਕੋਈ ਇੱਕ ਟਾਈਮ ਟੇਬਲ ਬਣਿਆ ਹੁੰਦਾ ਵੀ ਤੁਸੀਂ ਇੰਨਾ ਟਾਈਮ ਇੱਥੇ ਦੇਣਾ ਹੈ, ਇੰਨਾ ਟਾਈਮ ਉੱਥੇ ਦੇਣਾ ਹੈ, ਫਿਰ ਉੱਥੇ ਭੱਜਣਾ, ਉੱਥੇ ਜਾਣਾ, ਉੱਥੇ ਜਾਣਾ।
ਹੂੰ ਹੂੰ
ਉਹ ਤੁਹਾਨੂੰ ਟੈਨਸ਼ਨ ਕ੍ਰੀਏਟ ਕਰਦੀ ਹੈ, ਤੁਹਾਡੀ ਇੰਜੋਏ ਦੇ ਵਿੱਚ ਮਤਲਬ ਥੋੜ੍ਹੀ ਰੁਕਾਵਟ ਤਾਂ ਪਾਉਂਦੀ ਹੈ, ਪਰ ਜੇ ਤੁਹਾਨੂੰ ਉਹ ਮੈਨੇਜ ਕਰਨੀ ਆਉਂਦੀ ਹੈ ਫਿਰ ਉਹਦੇ ਵਰਗੀ ਰੀਸ ਨਹੀਂ ਹੈ ਕੋਈ। ਅਤੇ ਤੁਸੀਂ ਵੀ ਇੰਨਾ ਟਾਈਮ ਮੈਂ ਇੱਥੇ ਦੇ ਰਿਹਾ, ਉੱਥੇ ਦੇ ਰਿਹਾ।
ਹੂੰ
ਨਹੀਂ, ਅਕਸਰ ਕੀ ਹੁੰਦਾ ਕਿ ਜਿਹੜੇ ਬੰਦੇ ਕਿਸੇ ਲਾਈਨ 'ਚ ਵੀ ਹੋਣ, ਚਾਹੇ ਉਹ ਰਾਈਟਰ ਹੋਵੇ, ਚਾਹੇ ਉਹ ਐਕਟਰ ਹੋਵੇ, ਚਾਹੇ ਉਹ ਪੋਲੀਟੀਸ਼ਨ ਹੋਵੇ, ਜਦੋਂ ਉਹ ਸੈਲੀਬ੍ਰਿਟੀ ਕਹਾਉਣ ਲੱਗ ਜਾਂਦਾ, ਸਮਾਂ ਤਾਂ ਉਹਦੇ ਕੋਲ ਬਾਕੀ ਘੱਟ ਜਾਂਦਾ।
ਹੂੰ
ਘਟਣ ਦਾ ਮਾਮਲਾ ਇਹ ਨਹੀਂ, ਘੰਟੇ ਤਾਂ ਉਨੇ ਜ਼ਿੰਦਗੀ ਦੇ ਦਿਨ ਦੇ ਚੌਵੀ ਹੋਏ, ਬਾਰਾਂ ਘੰਟੇ ਦਿੰਦੇ ਆ ਬਾਰਾਂ ਰਾਤ ਦੇ, ਪਰ ਉਹ ਤੁਸੀਂ ਮੈਨੇਜ ਕਿਵੇਂ ਕਰਨੇ ਹੁੰਦੇ ਨੇ ਉਹ ਤੁਹਾਨੂੰ ਆਉਣਾ ਚਾਹੀਦਾ।
ਹੂੰ ਹੂੰ
ਸੋ ਇਸ ਕਰਕੇ ਮੈਂ ਤੁਹਾਨੂੰ ਵੀ ਕਹਿਣਾ ਕਿ ਤੁਹਾਨੂੰ ਲਾਈਫ ਇੰਜੋਏ ਕਰਨੀ ਚਾਹੀਦੀ ਹੈ, ਹਰ ਮੌਕਾ ਤੁਹਾਡੇ ਕੋਲੇ।
ਹੂੰ
ਕੱਲ੍ਹ ਨੂੰ ਹੋਰ ਵੱਡੇ ਸੈਲੀਬ੍ਰਿਟੀ ਹੋਣਗੇ ਇੰਟਰਵਿਊ ਕਰਨ ਲਈ, ਪਰ ਜੇ ਆਪਾਂ ਕਹੀਏ ਨਹੀਂ ਵੀ ਫਲਾਣਾ ਬੰਦਾ ਹੋਊਗਾ ਮੈਂ ਉਦੋਂ ਖੁਸ਼ ਹੋਊਂਗਾ, ਜਿਹੜਾ ਅੱਜ ਤੁਹਾਡੇ ਸਾਹਮਣੇ ਬੈਠਾ ਉਹਨੂੰ ਦੇਖ ਕੇ ਤਾਂ ਖੁਸ਼ ਹੋ ਲਈਏ ਆਪਾਂ।
ਹੂੰ ਹਾਂਜੀ।
ਇਹ ਹੈ,
ਤੇ ਜਿੱਦਾਂ ਤੁਸੀਂ ਬਹੁਤ ਸਾਰੇ ਆਰਟਿਸਟਸ ਨਾਲ ਕੰਮ ਕੀਤਾ, ਸਿੰਗਰਸ ਨਾਲ ਕੰਮ ਕੀਤਾ ਐਜ਼ ਏ ਆਰਟਿਸਟ, ਉਹਨਾਂ ਨਾਲ ਤੁਹਾਨੂੰ ਮਜ਼ਾ ਕਿਹਦੇ ਨਾਲ ਸਭ ਤੋਂ ਜ਼ਿਆਦਾ ਆਇਆ?
ਮੈਨੂੰ ਸਾਰਿਆਂ ਨਾਲ ਹੀ ਚੰਗਾ ਲੱਗਦਾ ਕੰਮ ਕਰਨਾ। ਇਹਨੂੰ ਐਂ ਡਿਪਲੋਮੈਟ ਸੋ ਜਵਾਬ ਨਾ ਸਮਝਿਓ। ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਸਭ ਤੋਂ ਵੱਡਾ ਇਹ ਹੈ, ਇਹ ਤੁਸੀਂ ਆਪ 'ਤੇ ਪ੍ਰੈਕਟੀਕਲ ਕਰਕੇ ਦੇਖੋ। ਜੇ ਤੁਹਾਨੂੰ ਕੋਈ ਪੁੱਛੇ ਕਿ ਤੁਸੀਂ ਲੋਕਾਂ ਨੂੰ ਇੰਟਰਵਿਊ ਕਰਦੇ ਹੋ, ਤੁਸੀਂ ਸਭ ਤੋਂ ਤੁਹਾਨੂੰ ਚੰਗੀ ਇੰਟਰਵਿਊ ਕਰਨਾ ਕਿਹਦੇ ਨਾਲ ਲੱਗਦਾ, ਉਹ ਪਤਾ ਉਹਦੇ 'ਚ ਕੀ ਫਰਕ ਹੁੰਦਾ ਹੈ?
ਹੂੰ ਹੂੰ <laughs>
ਉਹ 'ਚ ਇਹ ਫਰਕ ਨਹੀਂ ਕੋਈ ਬੰਦਾ ਵੱਡਾ ਸੈਲੀਬ੍ਰਿਟੀ ਜਾਂ ਛੋਟਾ ਸੈਲੀਬ੍ਰਿਟੀ ਹੈ, ਇਹ ਫਰਕ ਨਹੀਂ।
ਹੂੰ
ਉਹਦੇ 'ਚ ਫਰਕ ਇਹ ਹੈ, ਕਹਿੰਦੇ ਵੀ ਕਿਸੇ ਨੇ ਕਿਸੇ ਨੂੰ ਪੁੱਛਿਆ ਵੀ ਤੂੰ ਮੈਨੂੰ ਕਿੰਨਾ ਪਿਆਰ ਕਰਦਾ, ਉਹ ਕਹਿੰਦਾ ਕਮਲਾ ਯਾਰ ਤੂੰ, ਇਹ ਕੋਈ ਸਵਾਲ ਪੁੱਛਣ ਵਾਲਾ ਕੋਈ? ਕਹਿੰਦਾ ਕਿਉਂ? ਉਹ ਕਹਿੰਦਾ ਤੂੰ ਆਪਣੇ ਦਿਲ ਨੂੰ ਪੁੱਛ ਕੇ ਦੇਖ, ਜਿੰਨਾ ਤੂੰ ਮੈਨੂੰ ਕਰਦਾ ਮੈਂ ਓਨਾ ਹੀ ਤੈਨੂੰ ਕਰਦਾ, ਨਾ ਇੰਨਾ ਘੱਟ ਨਾ ਇੰਨਾ ਵੱਧ।
ਹੂੰ।
ਸੋ ਇਸ ਗੱਲ ਕਰਕੇ ਹੈ, ਮੰਨ ਲਓ ਮੈਂ ਅੱਜ ਨਿਰਮਲ ਰਿਸ਼ੀ ਮੈਡਮ ਨਾਲ ਸ਼ੂਟਿੰਗ ਕਰ ਰਿਹਾ, ਤੇ ਜੇ ਮੈਨੂੰ ਮੈਂ ਉਹਨਾਂ ਨੂੰ ਮੈਨੂੰ ਚੰਗੇ ਲੱਗਦੇ ਨੇ ਉਹ, ਤਾਂ ਮੈਂ ਉਹਨਾਂ ਨਾਲ ਬੜਾ ਖੁਸ਼ ਹਾਂ, ਇੰਜੋਏ ਕਰਦਾ, ਸਾਰਾ ਘਰ ਦੀਆਂ ਗੱਲਾਂ ਵੀ ਕਰ ਲੈਂਦਾ, ਆਮ ਲਾਈਫ ਦੀਆਂ ਗੱਲਾਂ ਵੀ ਕਰ ਲੈਂਦਾ, ਫਿਲਮ ਦੀਆਂ ਗੱਲਾਂ ਤਾਂ ਕਰਨੀ ਕਰਨੀ ਹੈ।
ਹੂੰ। ਹੂੰ।
ਜੇ ਮੈਂ ਕੱਲ੍ਹ ਨੂੰ ਕਿਸੇ ਹੋਰ ਨਾਲ ਸ਼ੂਟਿੰਗ ਕਰ ਰਿਹਾ, ਮੰਨ ਲਓ ਪ੍ਰਕਾਸ਼ ਗਾਧੂ ਨਾਲ ਸ਼ੂਟਿੰਗ ਕਰ ਰਿਹਾ, ਗਿੱਪੀ ਗਰੇਵਾਲ ਨਾਲ ਸ਼ੂਟਿੰਗ ਕਰ ਰਿਹਾ, ਕਿਉਂਕਿ ਮੈਨੂੰ ਉਹ ਚੰਗੇ ਲੱਗਦੇ ਨੇ, ਮੈਂ ਉਹਨਾਂ ਨਾਲ ਇੰਜੋਏ ਕਰੂੰਗਾ, ਕੰਮ ਕਰਨਾ ਚੰਗਾ ਲੱਗੂਗਾ।
ਹੂੰ। ਹੂੰ।
ਕੱਲ੍ਹ ਮੈਂ ਅਮਰਿੰਦਰ ਗਿੱਲ ਨਾਲ ਕੰਮ ਕਰ ਰਿਹਾ, ਜੇ ਮੈਂ ਮੈਂ ਉਹਨਾਂ ਨੂੰ ਸਮਝਦਾ, ਉਹਨਾਂ ਦੇ ਵਿਚਾਰਾਂ ਨੂੰ ਜਾਣਦਾ, ਤਾਂ ਮੈਨੂੰ ਉਹ ਵੀ ਚੰਗੇ ਲੱਗਣਗੇ। ਸੋ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੁੰਦਾ। ਹੁਣ ਜੇ ਤੁਸੀਂ ਇਹ ਕਹੋ ਵੀ ਇੱਥੇ ਮੇਰਾ ਜੀਅ ਤਾਂ ਨਹੀਂ ਕਰ ਰਿਹਾ ਸ਼ੂਟਿੰਗ ਕਰਨ ਨੂੰ, ਪਰ ਮੈਂ ਆ ਗਿਆ ਕਰ ਲਈ, ਫਿਰ ਤੁਹਾਨੂੰ ਆਉਣਾ ਨਹੀਂ ਚਾਹੀਦਾ, ਠੀਕ ਹੈ ਨਾ?
ਹੂੰ। <chuckles>
ਫਿਰ ਉਹ ਤੁਹਾਡੇ ਕੰਮ 'ਤੇ ਵੀ ਅਸਰ ਕਰਦਾ।
ਹੂੰ।
ਮੰਨ ਲਓ ਤੁਸੀਂ ਅਜੇ ਇੰਟਰਵਿਊ ਲੈਣ ਆਏ ਹੋ, ਤੁਹਾਨੂੰ ਲੱਗਿਆ ਵੀ ਨਹੀਂ ਮੈਂ ਤਾਂ ਫਲਾਣੀ ਜਗ੍ਹਾ ਜਾਣਾ ਸੀ, ਇਹ ਬੰਦਾ ਪਤਾ ਨਹੀਂ ਕਿੱਥੋਂ ਆ ਗਿਆ, ਇਹਨਾਂ ਨੇ ਕਿਹਾ ਰਾਤ, ਫਿਰ ਤੁਹਾ ਤੁਹਾਨੂੰ ਨਾ ਇੰਜੋਏ ਕਰ ਸਕੋਗੇ, ਨਾ ਤੁਹਾਡੇ ਇੰਟਰਵਿਊ, ਨਾ ਤੁਹਾਡਾ ਕੰਮ ਚੰਗਾ ਹੋਊਗਾ, ਨਾ ਇੰਟਰਵਿਊ ਚੰਗੀ ਹੋਊਗੀ ਤੁਹਾਨੂੰ।
ਨਹੀਂ, ਇਹ ਤਾਂ ਗੱਲ ਸਹੀ ਹੈ ਕਿ ਹਾਂਜੀ।
ਕਿਉਂਕਿ ਇਹ ਆਪਣਾ ਜਿਹੜਾ ਕੰਮ ਹੈ ਨਾ, ਖਾਸ ਕਰਕੇ ਤੁਹਾਡਾ ਸਾਡਾ ਜਿਹੜਾ ਕੰਮ ਹੈ, ਇਹ ਕੰਮ ਸਾਨੂੰ ਕਿਸੇ ਨੇ ਧੱਕੇ ਨਾਲ ਨਹੀਂ ਲਾਇਆ।
ਇੰਜੋਏ ਕਰਕੇ ਕਰਨਾ ਚਾਹੀਦਾ ਹਰ ਕੰਮ।
ਨਹੀਂ ਵੈਸੇ ਵੀ ਮੰਨ ਲਓ ਤੁਸੀਂ ਕਲਰਕ ਲੱਗੇ ਹੋਏ ਬੈਂਕ 'ਚ, ਤਾਂ ਉਹ ਥੋੜ੍ਹੀ ਮਜਬੂਰੀ ਹੈ, ਮੈਂ ਸਰਵਾਈਵ ਕਰ ਲਈ, ਜੇ ਮੈਨੂੰ ਘਰ ਦੇ ਕਹਿੰਦੇ ਜੋਬ ਕਰ ਲੈ, ਮੈਂ ਜੋਬ ਕਰ ਲਈ, ਉਹ ਤੁਹਾਡੇ ਘਰ ਦੇ ਨੇ ਕਿਹਾ ਤੁਹਾਨੂੰ।
ਹਾਂਜੀ। ਹੂੰ। ਹੂੰ।
ਪਰ ਜਿਹੜੀ ਇਹ ਲਾਈਨ ਹੈ, ਇਹ ਲਾਈਨ ਤਾਂ ਤੁਸੀਂ ਆਪ ਆਏ ਹੋ, ਤੁਸੀਂ ਅਨਾਉਂਸਰ ਵੀ ਹੋ, ਤੁਸੀਂ ਰੇਡੀਓ 'ਤੇ ਪ੍ਰੋਗਰਾਮ ਕਰਦੇ ਹੋ, ਟੈਲੀਵਿਜ਼ਨ 'ਤੇ ਕਰਦੇ ਹੋ, ਫਿਲਮਾਂ 'ਚ ਕਰਦੇ ਹੋ, ਇਹ ਲਾਈਨ ਤੁਸੀਂ ਆਪ ਚੁਣੀ ਹੈ।
ਹੂੰ। ਹੂੰ। ਹੂੰ।
ਇਹ ਲਾਈਨ ਲਈ ਤੁਹਾਡੇ ਨਾਲ ਧੱਕਾ ਨਹੀਂ ਕਿਸੇ ਕੀਤਾ, ਇਹ ਤੁਸੀਂ ਆਪ ਚੁਣੀ ਹੈ।
ਹੂੰ।
ਜਿਹੜੀ ਚੀਜ਼ ਤੁਸੀਂ ਆਪ ਚੂਜ਼ ਕੀਤੀ ਹੈ, ਜੇ ਤੁਸੀਂ ਕਮੀਜ਼ ਪਾਈ ਬੈਠੇ ਹੋ, ਇਹ ਕਮੀਜ਼ ਤੁਸੀਂ ਆਪ ਲੈ ਕੇ ਆਏ ਹੋ ਖਰੀਦ ਕੇ, ਤੁਸੀਂ ਐਂ ਥੋੜ੍ਹੀ ਕਹਿ ਸਕਦੇ ਵੀ ਨਹੀਂ ਠੀਕ ਨਹੀਂ ਇਹ।
ਹੂੰ।
ਉਹ ਕਹਿੰਦੇ ਤੈਨੂੰ ਕਿਹਨੇ ਕਿਸ ਲੈਣ ਨੂੰ ਫਿਰ।
<chuckles>
ਸੋ ਇਸ ਕਰਕੇ ਜਿਹੜਾ ਕੰਮ ਤੁਸੀਂ ਆਪ ਕਰਦੇ ਹੋ, ਉਹਨੂੰ ਤੁਸੀਂ ਇੰਜੋਏ ਕਰਦੇ ਹੋ ਤੇ ਇੰਜੋਏ ਕਰਨਾ ਚਾਹੀਦਾ।
ਮੈਨੂੰ ਬਹੁਤ ਵਧੀਆ ਲੱਗੀ ਤੁਹਾਡੀ ਗੱਲ ਕਿ ਮੈਂ ਯਾਦ ਰੱਖੂੰਗੀ ਹਮੇਸ਼ਾ ਕਿ ਜਿਹੜੀ ਵੀ ਕੰਮ ਨੂੰ ਕਰਨਾ ਨੂੰ ਇੰਜੋਏ ਕਰਕੇ ਹੀ ਕਰਨਾ ਹਰ ਪਲ ਨੂੰ, ਮੂਮੈਂਟਸ ਨੂੰ।
ਨਹੀਂ ਨਾ ਕਰੋ ਬਸ, ਤਾਂ ਕੀ ਹੈ,
<chuckles>
ਤੁਸੀਂ ਕਹਿ ਦਿਓ ਵੀ ਮੈਂ ਦੋ ਦਿਨ ਨਹੀਂ ਇੰਟਰਵਿਊ ਕਰ ਸਕਦੀ, ਮੈਂ ਨਹੀਂ ਆ ਸਕਦੀ, ਗੱਲ ਖਤਮ ਹੈ।
ਹਾਂਜੀ।
ਕਈ ਬੰਦੇ ਨੂੰ ਇਹ ਲੱਗਦਾ ਹੁੰਦਾ, ਮੈਨੂੰ ਕਈ ਬੰਦੇ ਜ਼ਿੰਦਗੀ 'ਚ ਮਿਲਦੇ, ਮੈਂ ਕਿਹਾ ਸੱਚ ਸੱਚ ਦੱਸੋ ਤੁਹਾਨੂੰ ਕੀ ਚੰਗਾ ਲੱਗਦਾ? ਉਹ ਕਹਿੰਦੇ ਮੈਨੂੰ ਸੌਣਾ ਬਹੁਤ ਚੰਗਾ ਲੱਗਦਾ। ਮੈਂ ਕਿਹਾ ਵੀ ਦੋ ਦਿਨ ਸੌਂ ਲਓ, ਠੀਕ ਹੈ, ਦੋ ਦਿਨ ਕੋਈ ਕੰਮ ਨਾ ਕਰੋ, ਨਾ ਰੋਟੀ ਖਾਓ, ਨਾ ਵਾਸ਼ਰੂਮ ਜਾਓ, ਸੁੱਤੇ ਪਏ ਰਹੋ, ਤੁਸੀਂ ਅੱਕ ਜਾਓਗੇ, ਤਾਂ ਲੋਕ ਕਿੰਨੇ ਚਿਰ ਸੌਂ ਸਕਦਾ।
<chuckles> ਹਾਂਜੀ। ਹੂੰ। ਹੂੰ।
ਸੋ ਇਹ ਜੇ ਕਿਸੇ ਬੰਦੇ ਨੂੰ ਲੱਗਦਾ ਮੈਨੂੰ ਘੁੰਮਣਾ ਬਹੁਤ ਚੰਗਾ ਲੱਗਦਾ, ਉਹ ਲਗਾਤਾਰ ਦੋ ਚਾਰ ਦਿਨ ਦਾ ਟੂਰ ਲਾ ਕੇ ਦੇਖੇ, ਉਹਨੂੰ ਹੋਮ ਸਿਕਨੈਸ ਹੋਣ ਲੱਗ ਜਾਂਦੀ ਹੈ।
ਹੂੰ। ਹੂੰ।
ਉਹ ਕਹਿੰਦਾ ਨਹੀਂ ਮੈਂ ਆਪਣੀ ਆਪਣੀ ਸਿਟੀ ਜਾਵਾਂ, ਆਪਣੇ ਪਿੰਡ ਜਾਵਾਂ, ਆਪਣੇ ਘਰ ਜਾਵਾਂ।
ਹੂੰ।
ਸੋ ਇਸ ਕਰਕੇ ਕਿ ਹਰ ਚੀਜ਼ ਜਿਹੜੀ ਐਕਸੈਸ 'ਚ ਮਾੜੀ ਹੁੰਦੀ ਹੈ, ਜਿਹੜੀ ਮਤਲਬ ਕੁਦਰਤੀ ਇਸ਼ੂ ਉਹ ਠੀਕ ਰਹਿੰਦਾ।
ਹੂੰ। ਸਰ, ਇੱਕ ਮੈਂ ਪਰਸਨਲੀ ਕੁਐਸਚਨ ਪੁੱਛਣਾ ਚਾਹੂੰਗੀ ਤੁਹਾਨੂੰ, ਮੇਰੇ ਮਨ 'ਚ ਕਾਫੀ ਟਾਈਮ ਤੋਂ ਆ ਰਿਹਾ ਸੀ।
ਪੁੱਛੋ ਜੀ।
ਜਦ ਤੁਸੀਂ ਗੱਲ ਕਰਦੇ ਹੋ, ਇੰਨੇ ਸੀਰੀਅਸ ਹੋ ਕੇ ਗੱਲ ਕਰਦੇ, ਫਿਰ ਵੀ ਦੂਸਰੇ ਵਾਲੇ ਨੂੰ ਲੱਗਦਾ ਕਿ ਇਹ ਪੰਚ ਮਾਰ ਦਿੱਤਾ, ਕਾਮੇਡੀ 'ਚ ਚੱਲ ਜਾਂਦੀ ਹੈ ਗੱਲ, ਉਹ ਕਿੱਦਾਂ?
ਪਤਾ ਨਹੀਂ, ਮੈਂ ਥੋੜ੍ਹਾ ਜਿਹਾ ਮੂੰਹ ਸਵਾਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਨਹੀਂ ਰਿਹਾ।
<chuckles>
ਅਕਸਰ ਇਹ ਲੋਕ ਮੈਨੂੰ ਸਵਾਲ ਕਰਦੇ ਨੇ, ਸਹੀ ਗੱਲ ਤੁਹਾਡੀ, ਕਿ ਜੋ ਮੈਂ ਕਈ ਵੀ ਕਈ ਮਜ਼ਾਕ ਕਰਦਾ, ਉਹ ਕਹਿੰਦੇ ਧੁੱਪ 'ਤੇ ਤੁਸੀਂ ਮਜ਼ਾਕ ਕਰਕੇ ਚੁੱਪ ਕਰਕੇ ਪਰ ਲੰਘ ਜਾਂਦੇ ਹੋ, ਬਾਅਦ 'ਚ ਕਹਿੰਦੇ ਬੰਦਾ ਸੋਚੀ ਜਾਂਦਾ ਵੀ ਇਹ ਸੀਰੀਅਸ ਸੀ ਜਾਂ ਕੀ ਸੀਗਾ।
<laughs> ਹਾਂਜੀ।
ਕੀ ਕਰੀਏ ਹੁਣ, ਕੁਦਰਤ ਨੇ ਮੂੰਹ ਜਿਹੋ ਜਿਹਾ ਬਣਾਇਆ ਜੀ, ਉਹੋ ਜਿਹਾ ਰਹਿਣਾ।
<laughs>
ਹੁਣ ਮੈਨੂੰ ਇਹਦੇ ਨਾਲ ਹੀ ਕੰਮ ਚਲਾਉਣਾ ਪੈਣਾ ਹੈ। ਅਗਲੀ ਵਾਰ ਜਦੋਂ ਆਵਾਂਗੇ ਧਰਤੀ 'ਤੇ, ਜੇ ਆਏ ਮਤਲਬ, ਫਿਰ ਕਹਾਂਗੇ ਥੋੜ੍ਹਾ ਠੀਕ ਮੂੰਹ ਬਣਾਓ।
<laughs>
ਹੁਣ ਤਾਂ ਇਹੀ ਬੋਡੀ ਹੈ, ਇਹੀ ਮੂੰਹ ਹੈ।
ਤੁਹਾਡੇ ਹੁਣ ਤੱਕ ਦੀਆਂ ਕੀਤੀਆਂ ਹੋਈਆਂ ਸਭ ਤੋਂ ਬੈਸਟ ਮੂਵੀ ਕਿਹੜੀ ਜਿਹੜੀ ਤੁਹਾਨੂੰ ਬਹੁਤ ਪਸੰਦ ਆ, ਬਾਰ-ਬਾਰ ਦੇਖਣ ਨੂੰ ਦਿਲ ਕਰਦਾ, ਰਿਪੀਟ ਰਿਪੀਟ ਰਿਪੀਟ?
ਮੇਰੀਆਂ ਫਿਲਮਾਂ ਦੇ ਵਿੱਚ ਜਿਵੇਂ ਅਰਦਾਸ ਦੀਆਂ ਸੀਰੀਜ਼ ਕਾਫੀ ਮੈਨੂੰ ਚੰਗੀਆਂ ਲੱਗਦੀਆਂ ਨੇ, ਜਿਹਨਾਂ ਵਿੱਚ ਮੈਨੂੰ ਠੀਕ ਕੰਮ ਕਰਨ ਦਾ ਮੌਕਾ ਮਿਲਿਆ। ਇੱਕ ਬੰਬੂ ਕਾਟ ਸਾਡੀ ਫਿਲਮ ਸੀਗੀ, ਉਹ ਬਹੁਤ ਚੰਗੀ ਫਿਲਮ ਲੱਗਦੀ ਮੈਨੂੰ। ਜਾਂ ਫਿਰ ਕਮੇਡੀ ਫਿਲਮਾਂ ਦੇ ਵਿੱਚ ਮੈਂ ਸਮੀਪ ਕੰਗ ਹੋਰਾਂ ਨਾਲ ਇੱਕ ਫਿਲਮ ਕੀਤੀ ਸੀਗੀ ਲਾਵਾਂ ਫੇਰੇ, ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਸੋ ਇਦਾਂ ਕਰਕੇ ਕੁਝ ਫਿਲਮਾਂ ਜਿਹੜੀਆਂ ਹੈਗੀਆਂ ਜੀ, ਉਹ ਬੜੀਆਂ ਚੰਗੀਆਂ ਲੱਗਦੀਆਂ।
ਤੇ ਜਿੱਦਾਂ ਤੁਸੀਂ ਆਪਣੇ ਲਾਈਫ ਦੀ ਸ਼ੁਰੂਆਤ ਕੀਤੀ ਸੀ, ਤੁਸੀਂ ਕਦੇ ਸੋਚਿਆ ਨਹੀਂ ਹੋਣਾ ਕਿ ਮੈਂ ਇਸ ਲਾਈਨ 'ਚ ਆ ਪਾਊਂਗਾ? ਕਿ ਤੁਸੀਂ ਮਨ 'ਚ ਤਾਂ ਸੋਚ ਲਿਆ ਸੀ ਬਚਪਨ 'ਚ ਕਿ ਮੈਂ ਵੱਡਾ ਹੋ ਕੇ ਮਤਲਬ ਬਣਨਾ ਚਾਹੁੰਦਾ ਆਰਟਿਸਟ, ਐਕਟਰ, ਪਰ ਤੁਸੀਂ ਬਾਅਦ ਵਿੱਚ ਤੁਹਾਨੂੰ ਲੱਗਾ ਨਹੀਂ ਆਪਣੇ ਮਨ ਦੇ ਵਿੱਚ ਕਿ ਮੈਂ ਬਣ ਵੀ ਗਿਆ, ਮੈਂ ਸੋਚਿਆ ਸੀ?
ਬਸ ਉਹੀ ਗੱਲ ਹੋਈ, ਜਿਵੇਂ ਮੁਹੰਮਦ ਸਦੀਕ ਸਾਹਿਬ ਸਾਡੇ ਵੱਡੇ ਗਾਇਕ ਨੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਸੀਂ ਸਿੰਗਰ ਬਣ ਗਏ? ਉਹ ਕਹਿੰਦੇ ਯਾਰ ਮੈਂ ਨਾ ਸਾਈਕਲ ਤੇ ਜਾਂਦਾ ਸੀ, ਆਪਣੇ ਪਿੰਡ ਤੋਂ ਮੈਂ ਤੁਰਿਆ ਤੇ ਕਿਸੇ ਅਗਲੇ ਪਿੰਡ ਜਾਣਾ ਸੀ, ਦੋ ਪਿੰਡ ਰਾਹ 'ਚ ਆਉਂਦੇ ਸੀਗੇ। ਜਦੋਂ ਮੈਂ ਇੱਕ ਪਿੰਡ ਲੰਘ ਕੇ ਅਗਲੇ ਪਿੰਡ ਪਹੁੰਚਿਆ ਤਾਂ ਮੈਂ ਨਾ ਸਾਈਕਲ ਰੋਕ ਕੇ ਇੱਕ ਪੈਰ ਥੱਲੇ ਖੜ੍ਹ ਗਿਆ ਕਹਿੰਦੇ। ਤੇ ਮੈਂ ਜਦੋਂ ਖੜ੍ਹਿਆ ਤੇ ਮੈਂ ਸੋਚਿਆ ਵੀ ਜਿਹੜਾ ਗੀਤ 'ਚ ਵੱਜ ਰਿਹਾ ਤਾਂ ਮੇਰਾ ਗੀਤ ਹੈ, ਉਹਦੇ ਰੇਡੀਓ ਤੇ ਕਹਿੰਦੇ ਗੀਤ ਲੱਗਿਆ ਹੋਇਆ ਸੀ। ਤੇ ਮੈਂ ਕਹਿੰਦੇ ਉਵੇਂ ਖੜ੍ਹ ਕੇ ਸਾਰਾ ਗੀਤ ਸੁਣਿਆ। ਫਿਰ ਅਗਲੇ ਸਿੰਗਰ ਦਾ ਗੀਤ ਆ ਗਿਆ ਤੇ ਕਹਿੰਦੇ ਮੈਨੂੰ ਉਦੋਂ ਪਤਾ ਲੱਗਿਆ ਵੀ ਮੈਂ ਤਾਂ ਗਾਇਕ ਬਣ ਗਿਆ। ਸੋ ਇਸ ਕਰਕੇ ਹੈ ਇਹ ਤੁਹਾਨੂੰ ਉਦੋਂ ਪਤਾ ਲੱਗ ਜਦੋਂ ਤੁਸੀਂ ਫਿਲਮ ਦੇਖਣ ਜਾਂਦੇ ਨੇ, ਫਿਰ ਲੋਕ ਤੁਹਾਨੂੰ ਜਦੋਂ ਕਹਿੰਦੇ ਨੇ ਕਿ ਤੁਹਾਡੀ ਫਲਾਣੀ ਫਿਲਮ ਦੇਖੀ, ਤੁਹਾਨੂੰ ਟੈਲੀਵਿਜ਼ਨ ਦੇਖਿਆ, ਜਾਂ ਚਲੋ ਹੁਣ ਮੋਬਾਈਲ ਦਾ ਜ਼ਮਾਨਾ, ਲੋਕ ਕਈ ਵਾਰ ਤੁਹਾਨੂੰ ਤੁਹਾਡੇ WhatsApp ਦੇ ਉੱਤੇ ਤੁਹਾਡੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਜਿਨ੍ਹਾਂ ਕੋਲ ਤੁਹਾਡਾ ਨੰਬਰ ਹੁੰਦਾ, ਉਹ ਤੁਹਾਨੂੰ WhatsApp 'ਤੇ ਤੁਹਾਡਾ ਕਲਿੱਪ ਸਿਨੇਮੇ 'ਚ ਰਿਕਾਰਡ ਕਰਕੇ ਭੇਜਦੇ ਨੇ, ਇਹ ਦੱਸਣ ਲਈ ਕਿ ਤੇਰੀ ਫਿਲਮ ਦੇਖ ਰਹੇ ਹਾਂ ਅਸੀਂ, ਜਾਂ ਮੈਸੇਜ ਕਰਦੇ ਨੇ।
ਹਾਂਜੀ,
ਉਦੋਂ ਲੱਗਦਾ ਵੀ ਕਿ ਅਸੀਂ ਜੇ ਕੁਛ ਕੀਤਾ ਤਾਂ ਲੋਕ ਸਾਨੂੰ ਯਾਦ ਕਰਦੇ ਨੇ।
ਤੇ ਜਦੋਂ ਤੁਹਾਡੀ ਜਿੱਦਾਂ ਕੋਈ ਫ- ਪਹਿਲੀ ਫਿਲਮ ਜਾਂ ਪਹਿਲਾ ਗਾਣਾ ਲ- ਮਤਲਬ ਮਾਰਕੀਟ 'ਚ ਆਇਆ, ਤੇ ਜਦੋਂ ਤੁਹਾਨੂੰ ਲੋਕਾਂ ਨੇ ਕਿਹਾ ਤੈਨੂੰ ਦੇਖਿਆ ਸੀ, ਬਹੁਤ ਵਧੀਆ ਲੱਗਾ ਤੇਰਾ ਕੰਮ, ਤੇਰਾ ਐਕਟ, ਕੀ ਐਕਸਾਈਟਮੈਂਟ ਮਤਲਬ ਮਨ ਦੇ ਵਿੱਚ?
ਉਹ ਐਕਸਾਈਟਮੈਂਟ ਤਾਂ ਇੰਨੀ ਹੋਈ, ਪਹਿਲਾਂ ਮੈਨੂੰ ਐਂ ਲੱਗਿਆ ਵੀ ਨਹੀਂ ਇਹ ਬੰਦੇ ਮੈਨੂੰ ਮਜ਼ਾਕ ਕਰ ਰਹੇ ਨੇ, ਝੂਠ ਬੋਲਦੇ ਆ ਆਪ ਨੂੰ, ਕਿਉਂਕਿ ਮੈਂ ਦੇਖਿਆ ਨਹੀਂ ਸੀ ਅਜੇ ਉਹ, ਲੋਕਾਂ ਨੇ ਮੇਰੇ ਤੋਂ ਪਹਿਲਾਂ ਦੇਖ ਲਿਆ। ਸੋ ਆਪ ਨੂੰ ਐਂ ਲੱਗਦਾ ਵੀ ਅੱਛਾ ਇਹ ਆ ਗਈ ਗੱਲ, ਫਿਰ ਜਿਵੇਂ ਤੁਸੀਂ ਕਹਿੰਦੇ ਹੋ ਮੂੰਹ ਸੀਰੀਅਸ ਵਾਲੀ ਗੱਲ ਹੈ, ਵੀ ਇਹ ਮਜ਼ਾਕ ਕਰਦੇ ਆ ਸੀਰੀਅਸ ਗੱਲ ਕਰਦੇ ਆ। ਸੋ ਜਦੋਂ ਆਪ ਦੇਖਿਆ ਉਦੋਂ ਲੱਗਿਆ ਨਹੀਂ ਵੀ ਇਹਨਾਂ ਨੇ ਦੇਖਿਆ ਹੀ ਹੋਊ ਕਿਤੇ ਨਾ ਕਿਤੇ। ਸੋ ਐਕਸਾਈਟਮੈਂਟ ਤਾਂ ਵੱਡੀ ਹੁੰਦੀ ਹੈ ਜੀ, ਇਹ ਤਾਂ ਕੋਈ ਸ਼ੱਕ ਨਹੀਂ ਗੱਲ।
ਤੁਹਾਡੀ ਲਾਈਫ 'ਚ ਕੋਈ ਇਦਾਂ ਦੀ ਮਿਸ ਹੈਪਨਿੰਗ ਵੀ ਹੋਈ ਹੈ ਤੁਹਾਡੇ ਨਾਲ ਜਿਹੜੀ ਤੁਹਾਨੂੰ ਅੱਜ ਵੀ ਯਾਦ ਆ?
ਸੁੱਖ ਦੁੱਖ ਤਾਂ ਦੋਨੋਂ ਚੀਜ਼ਾਂ ਜ਼ਿੰਦਗੀ ਦਾ ਹਿੱਸਾ ਹੈ। ਦੁੱਖ ਵੀ ਆਉਣੇ ਨੇ, ਬਸ ਤੁਹਾਨੂੰ ਕੋਈ ਦੁੱਖ ਜਿਹੜੀ ਝੱਲਣ ਦੀ ਥੋ- ਉਹ ਜਿਹੜੀ ਕਪੈਸਿਟੀ ਕਹਿੰਦੇ ਆ, ਜਿਹਨੂੰ ਸਮਝ ਕਹਿੰਦੇ ਉਹ ਚਾਹੀਦੀ ਹੈ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ, ਮੇਰੇ ਨਾ ਮੱਥੇ 'ਚ ਇੱਕ ਨਿਸ਼ਾਨ ਲੱਗਿਆ ਇੱਥੇ ਆ।
ਹਾਂਜੀ।
ਇਹ ਅਸੀਂ ਇੱਕ ਨਾਟਕ ਕਰਦੇ ਸੀ, ਪੰਜੌਰ ਦੀ ਗੱਲ ਹੈ, ਪਹਿਲਾ ਹੀ ਸੀਨ ਨਾਟਕ ਦਾ, ਤੇ ਉਹ ਸੰਤਾਲੀ ਦੇ ਦੰਗਿਆਂ ਦਾ ਨਾਟਕ ਸੀਗਾ। ਉਹ ਪਿੱਛੇ ਸਾਈਕ ਦੇ ਉੱਤੇ ਅਸੀਂ ਦਿਖਾ ਰਹੇ ਹਾਂ ਕਿ ਦੰਗਿਆਂ 'ਚ ਕਿਰਪਾਨਾਂ ਚੱਲ ਰਹੀਆਂ, ਬਰਛੇ ਚੱਲ ਰਹੇ, ਲੋਕ ਵੱਢ ਟੁੱਕ ਹੋ ਰਹੀ ਹੈ। ਤੇ ਮੈਂ ਵੀ ਉਹਦੇ ਵਿੱਚ ਕਿਰਪਾਨਾਂ ਚਲਾ ਰਿਹਾ ਪਿੱਛੇ, ਤੇ ਮੈਂ ਇੱਕ ਸਾਈਡ ਤੋਂ ਦੂਜੀ ਸਾਈਡ ਭੱਜਿਆ ਜਾਂਦਾ, ਤੇ ਮੈਂ ਜੇ ਭੱਜਿਆ ਜਾ ਪਿੱਛੇ, ਕਿਉਂਕਿ ਹਨੇਰਾ ਹੀ ਸਾਰਾ, ਸਟੇਜ ਤੇ ਤਾਂ ਚੱਲਣਾ ਸੀਗਾ, ਮੈਂ ਭੱਜਿਆ ਗਿਆ, ਸਾਹਮਣੇ ਨਾ ਕੰਧ ਦੇ ਵਿੱਚ ਇੱਕ ਦੋ ਢਾਈ ਫੁੱਟ ਦੀ ਐਂਗਲ ਸੀਗੀ, ਮੇਰੇ ਮੱਥੇ 'ਚ ਐਂ ਗੜ ਗਈ ਸਿੱਧੀ ਉਹ ਆ, ਮੇਰਾ ਮੱਥਾ ਵੱਜਿਆ ਜਾ ਕੇ ਉਹਦੇ ਨਾਲ, ਤੇ ਤਤੀਰੀਆਂ ਖੂਨ ਚੱਲਣ ਲੱਗ ਗਈਆਂ।
ਹੂੰ
ਤੇ ਮੈਂ ਉਵੇਂ ਹੀ ਮੈਂ ਸਟੇਜ ਤੇ ਐਂਟਰ ਹੋ ਗਿਆ।
ਉਹ ਹੁਣ ਜਿਹੜਾ ਸਾਹਮਣੇ ਵਾਲਾ ਐਕਟਰ ਹੈ, ਉਹ ਨਾਲੇ ਮੇਰੇ ਆ ਦੇਖੀ, ਉਹ ਹੈਰਾਨ ਹੋ ਗਿਆ, ਉਹ ਡਰ ਗਿਆ ਬਹੁਤ ਵੀ ਇਹ ਤਾਂ ਸੱਚੀ ਵੱਜੀ ਦੇ ਵੀ ਕਿਤੇ ਸਟੇਜ ਤੇ ਨਾ ਗਿਰ ਪਏ ਹੋਣੇ ਕਿਤੇ। ਤੇ ਉਹ ਮੈਂ ਦੰਗਿਆਂ ਦੁੰਗਿਆਂ ਸੀਨ ਮੈਂ ਡਾਇਲੋਗ ਵਗੈਰਾ ਬੋਲ ਕੇ ਆਪਣੇ ਪਿੱਛੇ ਆ ਗਿਆ। ਮੈਂ ਪਿੱਛੇ ਆਇਆ, ਮੈਂ ਭੱਜ ਕੇ ਉਹ ਬੰਦੇ ਨੂੰ ਕਿਹਾ ਵੀ ਮੈਨੂੰ ਛੇਤੀ ਹਸਪੀਟਲ ਲੈ ਕੇ ਜਾਓ। ਉਹ ਐਚ ਐਮ ਟੀ ਦੇ ਵਿੱਚ ਸਾਡਾ ਸ਼ੋਅ ਸੀਗਾ ਉੱਥੇ, ਉਹਨਾਂ ਦੇ ਵਿੱਚ ਹੀ ਹਸਪੀਟਲ ਹੁੰਦਾ, ਤੇ ਡੇਢ ਦੋ ਕਿਲੋਮੀਟਰ ਦੇ ਹਸਪੀਟਲ ਸੀ। ਮੈਨੂੰ ਗੱਡੀ 'ਚ ਦੇ ਹਸਪੀਟਲ ਲੈ ਗਏ ਉਹ। ਹੁਣ ਹਸਪੀਟਲ ਜਦੋਂ ਲੈ ਗਏ ਤਾਂ ਜਿਹੜੇ ਉੱਥੇ ਰਾਤ ਨੂੰ ਡਾਕਟਰ ਸੀਗੀ ਡਿਊਟੀ ਦੇ ਉੱਤੇ, ਤੇ ਉਹ ਨਾ ਉਹਨੇ ਸੁਣ ਮਤਲਬ ਮੈਂ ਕਿਹਾ ਜੀ ਮੈਂ ਸੁੰਨ ਨਾ ਕਰਿਓ, ਮੈਂ ਮੇਰਾ ਨਾਟਕ ਚੱਲਦਾ, ਮੈਂ ਇੱਥੋਂ ਉੱਥੋਂ ਆਇਆ। ਤੇ ਉਹਨੇ ਬਲੱਡ ਬਲੁੱਡ ਬੰਦ ਕਰਕੇ ਉਹ ਨਾਲ ਦੀ ਨਾਲ ਮੇਰੇ ਟਾਂਕੇ ਲਾਉਣ ਲੱਗ ਗਏ, ਸਟਿਚ ਲਾਉਣ ਲੱਗ ਗਏ। ਤੇ ਉਹਨੂੰ ਐਂ ਲੱਗਿਆ ਵੀ ਸੁੰਨ ਤਾਂ ਕੀਤਾ ਨਹੀਂ ਸੀ ਹੋਇਆ, ਵੀ ਮੈਨੂੰ ਥੋੜ੍ਹੀਆਂ ਗੱਲਾਂ 'ਚ ਪਾ ਕੇ ਰੱਖਿਆ। ਮੈਨੂੰ ਕਹਿੰਦੇ ਤੁਹਾਡਾ ਨਾਂ ਕੀ ਹੈ ਜੀ? ਮੈਂ ਕਿਹਾ ਜੀ ਮੇਰਾ ਨਾਂ ਫਲਾਣਾ ਹੈ। ਅੱਛਾ, ਤੁਸੀਂ ਬਹੁਤ ਨਾਟਕ ਕੀਤੇ? ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਡੀ ਉਮਰ ਕਿੰਨੀ ਹੈ ਜੀ? ਉਸ ਟਾਈਮ ਮੇਰੀ ਉਮਰ ਮੈਂ ਕਿਹਾ ਚੌਵੀ ਪੱਚੀ ਪੱਚੀ ਸਾਲ ਦੀ ਸੀ। ਤੇ ਉਹ ਮੈਂ ਹੁਣ ਕਿਉਂਕਿ ਗੈਟਅਪ ਮੇਰਾ ਹੋਇਆ ਸੀਗਾ, ਮੈਂ ਬਾਈਟਨ ਬੂਟਨ ਲਾਇਆ ਸੀ ਦਾੜੀ ਤੇ। ਮੈਂ ਕਿਹਾ ਜੀ ਮੇਰੀ ਉਮਰ ਪੱਚੀ ਸਾਲ ਹੈ। ਮੈਨੂੰ ਕਹਿੰਦੇ ਬਾਬਾ ਜੀ ਤੁਹਾਡੇ ਸੱਟ ਵੱਜੀ, ਤੁਸੀਂ ਫਿਰ ਮਸ਼ਕਰੀਆਂ ਕਰੀ ਜਾਂਦੇ ਹੋ, ਤੁਸੀਂ ਮਜ਼ਾਕ ਕਿਉਂ ਕਰਦੇ ਹੋ? ਮੈਂ ਕਿਹਾ ਨਹੀਂ, ਤੂੰ ਮੇਰੇ ਟਾਂਕੇ ਲਾ, ਮੇਰੀ ਉਮਰ ਪੱਚੀ ਸਾਲ ਦੀ ਹੋਈ। ਸੋ ਇਹੋ ਜਿਹੀਆਂ ਗੱਲਾਂ ਕਈ ਵਾਰ ਯਾਦ ਰਹਿੰਦੀਆਂ, ਮਿਸ ਹੈਪਨਿੰਗ ਲਾਈਫ ਦੀਆਂ ਹੁੰਦੀਆਂ ਰਹਿੰਦੀਆਂ, ਖੱਟੀਆਂ ਮਿੱਠੀਆਂ ਯਾਦਾਂ ਜੀ ਇਹ।
ਤੇ ਤੁਹਾਡੀ ਲਾਈਫ ਦਾ ਕੋਈ ਇੱਦਾਂ ਦਾ ਪਲ ਜਿਹੜਾ ਤੁਸੀਂ ਇਕੱਲੇ ਬੈਠੇ ਹੋਵੋ ਤੇ ਯਾਦ ਆਉਂਦਾ ਹੋਵੇ, ਹਾਸਾ ਹੀ ਆਉਂਦਾ ਹੋਵੇ?
ਹਾਂਜੀ, ਉਹ ਮੈਨੂੰ ਬੜੀ ਵਾਰ ਕਈ ਵਾਰ ਯਾਦ ਆਉਂਦਾ ਆਪਣੇ ਆਪ ਨੂੰ। ਮੈਂ ਕਈ ਇੰਟਰਵਿਊ 'ਚ ਵੀ ਬੋਲਿਆ, ਮੈਂ ਕਈ ਵਾਰ ਹੱਸ ਪੈਂਦੇ ਯਾਦ ਕਰਕੇ। ਦੋ ਚੀਜ਼ਾਂ ਕਮਾਲ ਦੀਆਂ ਹੋਈਆਂ ਨਾ। ਇੱਕ ਤਾਂ ਜਦੋਂ ਮੈਂ ਥੀਏਟਰ ਕਰਦਾ ਹੁੰਦਾ ਸੀਗਾ, ਸਾਡੇ ਪਿੰਡ ਦਾ ਇੱਕ ਮੁੰਡਾ ਸੀਗਾ, ਉਹ ਨਾ ਪੜ੍ਹਦਾ ਸੀ ਕਾਲਜ 'ਚ। ਉਹਨਾਂ ਦਿਨਾਂ 'ਚ ਨਾ ਸ਼ੂਟਿੰਗ ਚੱਲਦੀ ਸੀਗੀ ਉੱਚਾ ਦਰ ਬਾਬੇ ਨਾਨਕ ਫਿਲਮ ਦੀ, ਇਹ ਰੋਪੜ ਦੇ ਕੋਲ ਸ਼ੂਟਿੰਗ ਚੱਲਦੀ ਸੀ। ਤੇ ਮੁੰਡਾ ਸ਼ਾਮ ਨੂੰ ਸਾਡੇ ਘਰੇ ਆਇਆ ਤੇ ਆ ਕੇ ਅਸੀਂ ਰੋਟੀ ਖਾਣ ਲੱਗੇ ਸੀ। ਮੇਰੇ ਡੈਡੀ ਨੂੰ ਕਹਿੰਦਾ ਵੀ ਵੀ ਤੁਹਾਡਾ ਮੁੰਡਾ ਬਹੁਤ ਸੋਹਣੀ ਐਕਟਿੰਗ ਕਰਦਾ, ਵੀ ਤੁਸੀਂ ਅਖਬਾਰ 'ਚ ਇਸ਼ਤਿਹਾਰ ਕਢਾਓ। ਡੈਡੀ ਕਹਿੰਦਾ ਕਾਹਦਾ? ਕਹਿੰਦਾ ਇਹਦੀ ਫੋਟੋ ਛਾਪ ਕੇ ਨਾ ਵੀ ਇਹ ਬੰਦਾ ਬਹੁਤ ਵਧੀਆ ਐਕਟਿੰਗ ਕਰਦਾ, ਵੀ ਜਿਹਨੂੰ ਫਿਲਮਾਂ 'ਚ ਐਕਟਰ ਦੀ ਲੋੜ ਹੈ ਇਹਦੇ ਨਾਲ ਸੰਪਰਕ ਕਰੇ। ਉਦੋਂ ਤਾਂ ਮੈਨੂੰ ਵੀ ਲੱਗਿਆ ਵੀ ਯਾਰ ਬੜੀ ਸੋਹਣੀ ਗੱਲ ਹੈ ਤਾਂ। ਚਲੋ ਇਸ਼ਤਿਹਾਰ ਤੋਂ ਕਢਵਾਇਆ ਨਹੀਂ, ਘਰਦਿਆਂ ਨੇ ਕਿੱਥੇ ਕਢਾਉਣਾ ਸੀਗਾ, ਹੁਣ ਲੱਗਿਆ ਲੱਗਦਾ ਹੋਈ ਪੈਸੇ ਪੂਸੇ ਲੱਗਦੇ ਹੋਣੇ ਆ। ਪਰ ਮੈਂ ਅੱਜ ਜਦ ਸੋਚਦਾ, ਮੈਂ ਕਿੱਡੀ ਬੇਵਕੂਫ ਗੱਲ ਸੀ ਕਿ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਵੀ ਜੀ ਜਿਹਨੂੰ ਮੇਰੀ ਲੋੜ ਹੈ ਸੰਪਰਕ ਕਰੇ, ਵੀ ਇਹੋ ਜਿਹੀਆਂ ਗੱਲਾਂ ਕਿੱਥੇ ਹੁੰਦੀਆਂ। ਇੱਕ ਮੈਨੂੰ ਇਹ ਗੱਲ ਕਰਕੇ ਬੜੀ ਹਾਸੀ ਆਉਂਦੀ ਹੈ। ਇੱਕ ਮੈਨੂੰ ਹਾਸੀ ਇਸ ਗੱਲ ਕੀ ਆਉਂਦੀ ਹੈ ਕਿ ਜਦੋਂ ਅਸੀਂ ਪਹਿਲੀ ਵਾਰ ਨਾਟਕ ਕੀਤਾ ਜ਼ਿੰਦਗੀ ਦੇ ਵਿੱਚ, ਜਿਵੇਂ ਹੁਣ ਤੁਹਾਡੇ ਨਾਂ ਦੇ ਪਿੱਛੇ ਤੁਹਾਡਾ ਸਰਨੇਮ ਲੱਗਦਾ, ਮੇਰੇ ਨਾਂ ਦੇ ਪਿੱਛੇ ਮਲਕੀਤ ਰੌਣੀ ਲੱਗਦਾ, ਰੌਣੀ ਮੇਰੇ ਪਿੰਡ ਦਾ ਨਾਂ ਹੈ।
ਹੂੰ
ਉਹ ਸਾਨੂੰ ਐ ਨਹੀਂ ਸੀ ਪਤਾ ਪਹਿਲੇ ਨਾਟਕ ਵੇਲੇ ਵੀ ਇਹ ਪਿੱਛੇ ਨਾਂ ਕਿਵੇਂ ਲੱਗਦਾ ਹੁੰਦਾ।
ਅੱਛਾ।
ਇਹ ਅੱਜ ਸੁਣ ਕੇ ਬੜੀ ਹਾਸੀ ਆਉਂਦੀ ਹੈ। ਉਹ ਕਹਿੰਦੇ ਵੀ ਵਧੀਆ ਜਿਹਾ ਸਰਨੇਮ ਲਾ ਲਓ ਕੋਈ। ਇੱਕ ਮੁੰਡੇ ਦਾ ਨਾਂ ਹਰਜੀਤ ਸਿੰਘ ਆ, ਕਹਿੰਦੇ ਇਹਦੇ ਪਿੱਛੇ ਹਰਜੀਤ ਸਿੰਘ ਕੰਗ ਲਾ ਦਿਓ, ਵੀ ਬੜਾ ਸੋਹਣਾ ਕੰਗ ਆ ਜੀ ਸਰਨੇਮ ਉਹਦੇ। ਉਹ ਕੰਗ ਨਹੀਂ ਸੀ, ਕੰਗੇ ਲਾ ਦਿੱਤੇ ਪਿੱਛੇ।
ਕੰਗੇ ਲਾ।
ਤੇ ਸਾਡੇ ਰੋਪੜ ਕੋਲ ਇੱਕ ਪਿੰਡ ਹੈ ਮਤੋਤਾ, ਉਹ ਕਹਿੰਦੇ ਵੀ ਮਲਕੀਤ ਸਿੰਘ ਮਤੋਤਾ ਨੇ ਨਾਂ ਲਿਖ ਦਿਓ ਇਹਦਾ। ਤੁਹਾਨੂੰ ਤਾਂ ਪਤਾ ਹੀ ਕਿਉਂ। ਉਹ ਅੱਜ ਜਦੋਂ ਯਾਦ ਕਰਦੇ ਬੜੀ ਹਾਸੀ ਆਉਂਦੀ ਹੈ ਵੀ ਯਾਰ ਦੱਸ ਇੰਨਾ ਨਹੀਂ ਸੀ ਪਤਾ ਵੀ ਸਰਨੇਮ ਪਿੱਛੇ ਜਾਂ ਕੀ ਲੱਗਦਾ, ਕਿਉਂ ਲੱਗਦਾ ਹੁੰਦਾ। ਸੋ ਇਹੋ ਜਿਹੀਆਂ ਗੱਲਾਂ ਜੀ ਕਈ ਵਾਰੀ ਧਿਆਨ ਚ ਆ ਜਾਂਦੀਆਂ ਆਪਣੇ ਆਪ 'ਚ, ਬੜੇ ਐਂ ਹੋ ਕਿੰਨੇ ਭੋਲੇ ਸੀਗੇ, ਇਹਨਾਂ ਗੱਲਾਂ ਦਾ ਪਤਾ ਨਹੀਂ ਸੀ।
ਜਿੱਦਾਂ ਸਰ ਕੁੜੀਆਂ ਨੂੰ ਕਹਿੰਦੇ ਆ ਨਾ ਇਸ ਲਾਈਨ ਦੇ ਵਿੱਚ ਆਉਣਾ ਮਤਲਬ ਸਹੀ ਨਹੀਂ ਹੈਗਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਹੂੰ ਨਹੀਂ ਜੀ, ਮੇਰਾ ਵਿਚਾਰ ਇਹਦੇ ਇਹਦੇ ਬਾਰੇ ਬਿਲਕੁਲ ਉਲਟ ਹੈ ਜੀ। ਇਹ ਨਾ ਜਦੋਂ ਤੁਸੀਂ ਕਿਸੇ ਚੀਜ਼ ਨੂੰ ਦਬਾ ਕੇ ਰੱਖਣਾ ਹੈ, ਇਹ ਵਿਚਾਰ ਉਦੋਂ ਦਿੱਤਾ ਜਾਂਦਾ ਕਿ ਬਹੁਤ ਸਾਰੇ ਲੋਕ ਇੰਟਰਵਿਊ ਸੁਣਨ ਤੋਂ ਬਾਅਦ ਐਂ ਕਹਿੰਦੇ ਤੇਰੇ ਤੇ ਤੁਹਾਡੇ ਬੱਚੇ ਕਿਉਂ ਨਹੀਂ ਆਏ।
ਹੂੰ
ਇਹ ਨਾ ਹਰ ਬੱਚੇ ਦਾ ਇੰਟਰਸਟ ਹੈ ਜੀ ਕਿਸੇ ਕੰਮ 'ਚ, ਜਿਹਦਾ ਜਿੱਥੇ ਇੰਟਰਸਟ ਉਹੀ ਆਉਂਦਾ।
ਹੂੰ
ਸਾਨੂੰ ਕਿਹੜਾ ਕੋਈ ਲੈ ਕੇ ਆਇਆ, ਅਸੀਂ ਆਪ ਹੀ ਆ ਗਏ।
ਹੂੰ
ਸੋ ਇਸ ਗੱਲ ਕਰਕੇ ਮੈਂ ਤੁਹਾਨੂੰ ਦੱਸਦਾ, ਜੇ ਆਪਾਂ ਗੱਲ ਕਰਦੇ ਨਾ, ਜੇ ਪ੍ਰੋਬਲਮ ਹੈ ਤਾਂ ਉਹ ਕਿਸੇ ਵੀ ਡਿਪਾਰਟਮੈਂਟ 'ਚ ਹੋ ਸਕਦੀ ਹੈ।
ਹੂੰ
ਸਿਰਫ ਇਹ ਡਿਪਾਰਟਮੈਂਟ ਦੀ ਹਾਈਲਾਈਟ ਹੋ ਜਾਂਦੀ ਗੱਲ ਕਿਉਂਕਿ ਇਹ ਚਕਾਚੌਂਧ ਦੀ ਦੁਨੀਆ ਹੈ, ਇਹ ਗਲੈਮਰ ਦੀ ਦੁਨੀਆ ਹੈ।
ਹੂੰ
ਸਾਰੀਆਂ ਲਾਈਨਾਂ ਕੁੜੀਆਂ ਲਈ ਠੀਕ ਨੇ, ਜੇ ਤੁਸੀਂ ਠੀਕ ਹੋ ਤਾਂ ਸਾਰਾ ਕੁਝ ਠੀਕ ਹੈ। ਸੋ ਮੈਨੂੰ ਇਹ ਲੱਗਦਾ ਕਿ ਲਾਈਨ ਵਾਲਾ ਕੋਈ ਮਸਲਾ ਨਹੀਂ ਹੁੰਦਾ।
ਹੂੰ
ਦੂਜੀ ਗੱਲ ਇਹ ਹੁੰਦੀ ਹੈ ਜੀ ਕਿ ਸਾਡੇ ਬੰਦੇ ਨਾ ਨੂੰ ਹਰ ਬੰਦੇ ਨੂੰ ਆਦਤ ਹੁੰਦੀ ਹੈ ਜੀ ਕਿ ਕਿਸੇ ਚੀਜ਼ ਨੂੰ ਦਬਾ ਕੇ ਰੱਖਣਾ, ਕਿ ਮੇਰੀਆਂ ਕੁੜੀਆਂ ਘਰ 'ਚ ਹੀ ਰਹਿਣ, ਉਹ ਬਾਹਰ ਨਾ ਜਾਣ, ਜਾਂ ਆਪਣੇ ਬੱਚਿਆਂ ਨੂੰ ਵੀ ਕਈ ਵਾਰ, ਕਿ ਮੁੰਡਿਆਂ ਦੀ ਵੀ ਕਈ ਵਾਰ ਇਹੀ ਰੋਕ ਲੱਗ ਜਾਂਦੀ ਵੀ ਤੂੰ ਕਿੱਥੇ ਜਾਣਾ, ਤੂੰ ਕਿੱਥੇ ਨਹੀਂ ਜਾਣਾ ਹੈਗਾ।
ਹੂੰ
ਸੋ ਇਹ ਸਮੇਂ ਦੀ ਗੱਲ ਹੈ ਜੀ, ਤੁਹਾਨੂੰ ਤੁਹਾਨੂੰ ਇੰਨੇ ਕੁ ਤੁਸੀਂ ਐਜੂਕੇਟ ਹੋਣੇ ਚਾਹੀਦੇ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਹੀ ਐਜੂਕੇਟ ਕਰਕੇ, ਸਹੀ ਵਿਚਾਰਾਂ ਨੂੰ ਲੈਸ ਕਰਕੇ ਘਰੋਂ ਭੇਜੋ, ਤਾਂ ਤੁਹਾਡੇ ਬੱਚੇ ਤੁਹਾਡੇ ਤੁਸੀਂ ਬੱਚੇ ਤੁਸੀਂ ਉਹਦੇ ਭਰੋਸਾ ਕਰੋ ਉਹਨਾਂ 'ਤੇ।
ਹੂੰ ਜਿੰਨੀਆਂ ਵੀ ਸਰ ਪੰਜਾਬੀ ਐਕਟਰੈਸ ਆ, ਤੁਹਾਡੀ ਫੇਵਰੇਟ ਕਿਹੜੀ ਹੈ ਇੱਕ?
ਨਹੀਂ, ਐਕਟਰਸ ਮਤਲਬ
ਤੁਹਾਨੂੰ ਉਹਨਾਂ ਨਾਲ ਕੰਮ ਕਰਕੇ ਅੱਛਾ ਲੱਗਾ ਹੋਵੇ, ਬੌਂਡਿੰਗ ਵਧੀਆ ਬਣਦੀ ਹੋਵੇ।
ਦੇਖੋ ਜੀ, ਉਹ ਉਹੋ ਜਿਹੀ ਗੱਲ ਹੈ, ਆਪਾਂ ਨੂੰ ਨਾ ਜਦੋਂ ਸਿਲੇਬਸ ਆਪਾਂ ਪੜ੍ਹਦੇ ਹੁੰਦੇ ਸੀ ਨਾ, ਉਦੋਂ ਆਪਾਂ ਨੂੰ ਕਹਿੰਦੇ ਵੀ ਤੁਹਾਡਾ ਬੈਸਟ ਫਰੈਂਡ ਦਾ ਲੇਖ ਲਿਖੋ, ਕਹਿੰਦਾ I have my many friends ਪਰ Ram is my best friend.
ਹੂੰ ਹੂੰ <laughs>
ਸਾਰੇ ਆਪਣੇ ਦੋਸਤ ਨੇ, ਸਾਰੇ ਚੰਗੇ ਲੋਕ ਨੇ ਜੀ ਜਿਨ੍ਹਾਂ ਨਾਲ ਕੰਮ ਕਰਨ ਦਾ ਮੌਕਾ ਮਿਲਦਾ। ਪਰ ਮੈਂ ਨਿਰਮਲ ਰਿਸ਼ੀ ਮੈਨੂੰ ਬਹੁਤ ਚੰਗੇ ਲੱਗਦੇ ਨੇ, ਜਿਨ੍ਹਾਂ ਨੇ ਕਿਉਂਕਿ ਸਾਰੀ ਲਾਈਫ ਇਸ ਕੰਮ ਨੂੰ ਦਿੱਤੀ ਹੈ, ਉਹਨਾਂ ਨੇ ਜ਼ਿੰਦਗੀ 'ਚ ਹੋਰ ਕੰਮ ਨਹੀਂ ਕੋਈ ਕੀਤਾ।
ਹੂੰ
ਕਿਉਂਕਿ ਹੋਰ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਜਿਹੜੇ ਕੋਈ ਨਾ ਕੋਈ ਹੋਰ ਕੰਮ ਕਰਦੇ ਰਹੇ ਨਾਲ, ਪਰ ਜਿਹੜੇ ਲੋਕ ਇਸ ਲਾਈਨ ਨੂੰ ਸਮਰਪਿਤ ਸਾਰੀ ਉਮਰ ਰਹੇ ਨਾ, ਸੋ ਇੱਦਾਂ ਮੈਨੂੰ ਲੱਗਦਾ ਕਿ ਉਹ ਨਵੇਂ ਲੋਕਾਂ ਲਈ ਇੰਸ ਇੰਸਪੀਰੇਸ਼ਨ ਬਣਦੇ ਨੇ, ਉਹ ਨਵੇਂ ਲੋਕਾਂ ਦੀ ਰਾਹ ਦਸੇਰੇ ਬਣਦੇ ਨੇ।
ਹੂੰ ਹੂੰ
ਜੇ ਮਤਲਬ ਮਾਨਸਾ ਜ਼ਿਲ੍ਹਾ, ਜਿਹਨੂੰ ਲੋਕ ਕਿਸੇ ਟਾਈਮ ਬੈਕਵਰਡ ਟਿੱਬਿਆਂ ਦਾ ਏਰੀਆ ਕਹਿੰਦੇ ਸੀਗੇ, ਉਹ ਮਾਨਸਾ ਜ਼ਿਲ੍ਹੇ ਦੇ ਪਿੰਡ ਦੇ ਖੀਵੇ ਪਿੰਡ ਦੇ ਵਿੱਚੋਂ ਉੱਠ ਕੇ ਨਿਰਮਲ ਰਿਸ਼ੀ ਅੱਜ ਵਿਸ਼ਵ ਪ੍ਰਸਿੱਧੀ ਹਾਸਲ ਕਰ ਸਕਦੀ ਹੈ, ਵੱਡਾ ਨਾਮ ਬਣਾ ਸਕਦੀ ਹੈ, ਤਾਂ ਸਾਡੀਆਂ ਕੁੜੀਆਂ ਸ਼ਹਿਰਾਂ ਕਸਬਿਆਂ 'ਚ ਉੱਠ ਕੇ ਅੱਜ ਤਾਂ ਜਮਾਂ ਬਦਲ ਗਿਆ।
ਹੂੰ ਹੂੰ
ਅੱਜ ਤਾਂ ਮੋਬਾਈਲ ਵੀ ਸਾਡੇ ਕੋਲ ਆ ਗਏ, ਇਹ ਤਾਂ ਸਾਰਾ ਕੁਛ ਸਾਡੇ ਕੋਲ ਸਾਧਨ ਹੋ ਗਏ, ਉਦੋਂ ਸਾਡੇ ਕੋਲ ਸਾਧਨ ਵੀ ਨਹੀਂ ਸੀ।
ਹੂੰ ਹੂੰ
ਸੋ ਇਸ ਗੱਲ ਕਰਕੇ ਤੁਸੀਂ ਸਿਰਫ ਆਪਣੇ ਮਨ ਨੂੰ, ਜੇ ਤੁਸੀਂ ਨਹੀਂ ਜ਼ਿੰਦਗੀ 'ਚ ਕੁਛ ਕਰਨਾ, ਫਿਰ ਤੁਹਾਡੇ ਕੋਲ ਬਹੁਤ ਸਾਰੀਆਂ ਨਕਾਰਾਤਮਕ ਚੀਜ਼ਾਂ ਹੈਗੀਆਂ, ਨਾ ਪੱਕੀ ਚੀਜ਼ਾਂ ਹੈਗੀਆਂ।
ਹੂੰ ਹੂੰ
ਤੁਸੀਂ ਕਹਿ ਸਕਦੇ ਹੋ ਕਿ ਉਹ ਐਂ ਹੋ ਸਕਦਾ ਮੇਰੇ ਨਾਲ ਤਾਂ ਮੇਰਾ ਤਾਂ ਐਕਸੀਡੈਂਟ ਹੋ ਸਕਦਾ, ਮੈਂ ਸਕੂਟਰੀ ਨਹੀਂ ਚਲਾ ਸਕਦੀ, ਐਂ ਹੋ ਸਕਦਾ। ਇਹ ਤਾਂ ਫਿਰ ਮਤਲਬ ਕੰਮ ਨਾ ਕਰਨ ਦੀ ਤਾਂ ਹੋ ਗਏ ਨਾ।
ਹੂੰ
ਜਿਨ੍ਹਾਂ ਲੋਕਾਂ ਨੇ ਜ਼ਿੰਦਗੀ 'ਚ ਕੁਛ ਕਰਨਾ ਹੈ, ਉਹ ਲੋਕ ਚਾਹੇ ਜਿੱਥੇ ਮਰਜ਼ੀ, ਚਾਹੇ ਕਿਸੇ ਪਿੰਡ 'ਚ ਬੈਠੇ ਹੋਣ, ਚਾਹੇ ਕਿਸੇ ਇੰਟੀਰੀਅਰ 'ਚ ਬੈਠੇ ਹੋਣ, ਜਿਨ੍ਹਾਂ ਦੇ ਮਨਾਂ ਦੇ ਵਿੱਚ ਕਹਿੰਦੇ ਕੋਈ ਚੰਗੀ ਚੀਜ਼ ਹੈ ਨਾ, ਜਿਨ੍ਹਾਂ ਦੇ ਮੱਥੇ 'ਤੇ ਤਖਤੀ ਲਿਖੀ ਹੋਈ ਹੈ ਮੰਜ਼ਿਲ ਦੀ ਪਾਉਣ ਦੀ, ਫਿਰ ਉਹ ਪਾ ਲੈਂਦੇ ਨੇ ਜੀ ਉਹ।
ਹੂੰ ਸਰ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਆਪਣਾ ਕੀਮਤੀ ਟਾਈਮ ਦਿੱਤਾ, ਸਾਡੇ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਤਾਂ ਕੀ ਦੇ ਸਕਦੇ, ਸਾਰੇ ਲੋਕ ਸਿਆਣੇ ਨੇ। ਬਸ ਇੰਨੀ ਗੱਲ ਕਹਿੰਦੇ ਆ ਜੀ ਕਿ ਜਿਹੜੀ ਤੁਹਾਡੀ ਜਨਰੇਸ਼ਨ ਹੈ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਬਹੁਤ ਵਾਰ ਚੀਜ਼ਾਂ ਇਹ ਹੁੰਦੀਆਂ ਕਿ ਅਸੀਂ ਆਪਣੇ ਬੱਚਿਆਂ ਤੋਂ ਇਸ ਗੱਲ ਕਰਕੇ ਦੁਖੀ ਹੁੰਦੇ ਹਾਂ ਕਿ ਬੱਚੇ ਸਾਡੀ ਗੱਲ ਨਹੀਂ ਸੁਣਦੇ, ਪਰ ਜਿਹੋ ਜਿਹਾ ਤੁਸੀਂ ਬੱਚਿਆਂ ਨੂੰ ਸਿਖਾਇਆ, ਬੱਚੇ ਉਹੋ ਜਿਹੇ ਕੰਮ ਕਰ ਰਹੇ ਨੇ, ਬੱਚਿਆਂ ਦੇ ਉਹੋ ਜਿਹੇ ਵਿਚਾਰ ਬਣੇ ਨੇ। ਸੋ ਉਹੋ ਜਿਹੀਆਂ ਚੀਜ਼ਾਂ ਬੱਚਿਆਂ ਤੋਂ ਮੰਗੋ ਜਿਹੀ ਤੁਸੀਂ ਸਿਖਾਈਆਂ। ਜਿਹੜੀ ਚੀਜ਼ ਤੁਸੀਂ ਬੱਚਿਆਂ ਨੂੰ ਸਿਖਾਈ ਨਹੀਂ, ਉਹ ਚੀਜ਼ ਨਾ ਮੰਗੋ, ਬੱਚੇ ਕਨਫਿਊਜ਼ ਹੁੰਦੇ ਇਹਦੇ ਨਾਲ। ਸੋ ਬੱਚਿਆਂ ਨੂੰ ਆਪਣੇ ਕਲਚਰ ਨਾਲ ਤੁਸੀਂ ਕਿਵੇਂ ਜੋੜ ਸਕਦੇ ਹੋ, ਆਪਣੀ ਮਾਂ ਬੋਲੀ ਨਾਲ ਕਿਵੇਂ ਜੋੜ ਸਕਦੇ ਹੋ, ਇਹਨਾਂ ਗੱਲਾਂ 'ਤੇ ਜ਼ੋਰ ਦੇਣਾ ਚਾਹੀਦਾ, ਕਿਉਂਕਿ ਸਾਡਾ ਕਲਚਰ ਬਹੁਤ ਵ- ਵਧੀਆ ਅਤੇ ਵਿਸ਼ਾਲ ਹੈ ਅਤੇ ਤੁਸੀਂ ਆਪਣੀ ਮਾਂ ਬੋਲੀ 'ਚ ਬੱਚਿਆਂ ਨੂੰ ਜਿਹੜੀ ਸਿੱਖਿਆ ਦੇ ਸਕਦੇ ਹੋ, ਮੈਨੂੰ ਲੱਗਦਾ ਦੂਜੀਆਂ ਭਾਸ਼ਾਵਾਂ 'ਚ ਨਹੀਂ ਦੇ ਸਕਦੇ। ਸੋ ਇਹੀ ਬੇਨਤੀ ਹੈ ਜੀ ਕਿ ਜੁੜੇ ਰਹੋ ਆਪਣੇ ਕਲਚਰ ਦੇ ਨਾਲ।
ਬਹੁਤ ਵਧੀਆ ਸਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਮਲਕੀਤ ਰੌਣੀ ਜੀ, ਸਾਡੇ ਸਟੂਡੀਓ ਵਿੱਚ ਆਏ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।